ਡਿਲੇ ਹੋ ਗਈ ਸਾਡੀ, ਤੇ ਕਿਉਂਕਿ ਅਸੀਂ ਬੜੀ ਹਰੀਡਲੀ ਏਜੰਡਾ ਬਣਾਇਆ। ਤੇ ਤੇ ਸਭ ਤੋਂ ਪਹਿਲਾਂ ਤਾਂ ਮੈਂ ਲੈਟਰ ਹੈ ਜੋ ਡਾਕਟਰ ਸੁਧੀਰ ਨੇ ਦਿੱਤੀ ਹੈ, ਤੁਹਾਨੂੰ ਮੈਂ ਸਾਰਿਆਂ ਨਾਲ ਸ਼ੇਅਰ ਕਰ ਲਈ ਹੈ, ਠੀਕ ਹੈ ਨਾ ਜੀ? ਤੇ ਜਿਹੜਾ ਗੁੱਡਵਿਲ ਗਰੁੱਪ ਦਾ ਡਾਕਟਰ ਸੁਧੀਰ ਨੇ ਕਿਹਾ ਵੀ ਅਸੀਂ ਗੁੱਡਵਿਲ ਗਰੁੱਪ ਫਰੈਂਡਸ਼ਿਪ ਨਾਲ ਨਹੀਂ ਹੈ, ਗੁੱਡਵਿਲ ਅਲੱਗ ਹੈ, ਪ੍ਰੋਗਰੈਸਿਵ ਅਲੱਗ ਹੈ। ਇਹ ਪਿਕਚਰ ਬੜੀ ਕਲੀਅਰ ਹੈ। ਕਹੂੰ ਤਾਂ ਮੈਂ ਡਾਕਟਰ ਸਾਹਿਬ ਦਾ ਹੁਣੇ ਉਹਨਾਂ ਨੇ ਮੈਸੇਜ ਵੀ ਭੇਜਿਆ ਮੈਨੂੰ, ਤੁਹਾਨੂੰ ਬਾਅਦ ਮੈਂ ਮੈਸੇਜ ਵੀ ਸੁਣਾ ਦੂੰਗਾ, ਠੀਕ ਹੈ ਜੀ। ਗੁੱਡਵਿਲ ਗਰੁੱਪ ਨੂੰ ਅਸੀਂ ਵਿਨੋਦ ਸ਼ਰਮਾ ਜੀ, ਰਾਧੇ ਸ਼ਾਮ ਜੀ, ਸਾਰੇ ਸਾਡੇ ਜਿੰਨੇ ਫਰੈਂਡਸ ਆਏ ਨੇ, ਧਾਲੀਵਾਲ ਸਾਹਿਬ ਬੈਠੇ ਨੇ, ਸ਼ਰਮਾ ਜੀ ਨੇ, ਪਾਠਕ ਸਾਹਿਬ ਬੈਠੇ, ਜਿੰਨੇ ਵੀ ਪੁਰਾਣੇ ਮੈਂਬਰ ਨੇ, ਸਾਡੀ ਤਕਰੀਬਨ ਦੋ ਦੋ ਢਾਈ ਸੌ ਬੰਦਿਆਂ ਦੀ ਐਕਟਿਵ ਟੀਮ ਹੈ ਜਿਹੜੀ, ਉਹ ਅਸੀਂ ਦੁਬਾਰਾ ਰੀਆਰਗੇਨਾਈਜ਼ ਕਰ ਰਹੇ ਹਾਂ। ਤੇ ਹੁਣ ਕਲੱਬ ਦੀਆਂ ਅੱਗੇ ਇਲੈਕਸ਼ਨਾਂ ਲਈ ਸਰਗਰਮੀਆਂ ਸ਼ੁਰੂ ਹੋ ਗਈਆਂ ਨੇ। ਫ੍ਰਿਕਸ਼ਨ ਸ਼ੁਰੂ ਤੋਂ ਹੀ ਸ਼ੁਰੂ ਤੋਂ ਹੀ ਜਿਹੜੀ ਹੈ, ਜਿਹੜਾ ਹੈ, ਅਸੀਂ ਜੇ ਗੱਡੀ ਦੇ ਦੋ ਪਹੀਏ ਹੁੰਦੇ, ਇੱਕ ਲਾਈਨ 'ਤੇ ਚੱਲਣੇ ਚਾਹੀਦੇ ਨੇ, ਠੀਕ ਹੈ ਜੀ। ਅਸੀਂ ਸੋਚਿਆ ਸੀ ਵੀ ਫਰੈਂਡਸ਼ਿਪ ਗਰੁੱਪ ਨਾਲ ਜਿਵੇਂ ਜੋ ਡਾਕਟਰ ਸੁਧੀਰ ਨੇ ਸਾਨੂੰ ਸੀਧ ਦਿੱਤੀ ਸੀਗੀ ਵੀ ਤੁਸੀਂ ਸਾਰੇ ਇੱਕ ਇੱਕ ਚੱਲੋ, ਇਕੱਠੇ ਚੱਲੋ, ਤੇ ਉਹ ਚੀਜ਼ ਜਿਹੜੀ ਹੈ ਉਹ ਸ਼ੁਰੂ 'ਚ ਹੀ ਖਰਾਬ ਹੋ ਗਈ ਸੀ, ਉਹ ਪੋਸੀਬਲ ਹੀ ਨਹੀਂ ਰਹੀ। ਹੌਲੀ ਹੌਲੀ ਜਿਉਂ-ਜਿਉਂ ਗੱਡੀ ਚੱਲਦੀ ਰਹੀ, ਗੱਡੀਆਂ ਦੀ ਡਾਇਰੈਕਸ਼ਨਾਂ ਇੱਕ ਖੱਬੇ ਨੂੰ ਸੱਜੇ ਨੂੰ, ਤੇ ਵਿਦ ਟਾਈਮ ਡਿਸਟੈਂਸ ਇਹਨਾਂ ਇਹਨਾਂ ਦਾ ਵੱਧਦਾ ਰਿਹਾ। ਤੇ ਹੁਣ ਉਹ ਟਾਈਮ ਆ ਗਿਆ ਕਿ ਹੁਣ ਅਸੀਂ no no longer we are together and we are clearly separate. They are, ਉਹ ਵੀ ਚੰਗੇ ਬੰਦੇ ਨੇ, ਉਹਨਾਂ 'ਚ ਵੀ ਸਾਡੇ ਦੋਸਤ ਨੇ ਤੇ ਇੱਧਰ ਵੀ ਸਾਡੇ ਦੋਸਤ ਨੇ, ਠੀਕ ਹੈ, ਪਰ ਆਪਣੀ ਆਪਣੀ ਅਲਾਈਨਮੈਂਟ ਹੁੰਦੀ ਹੈ ਕਿਸੇ ਕਿਸੇ ਗਰੁੱਪ ਨਾਲ। ਸਾਡੇ ਗਰੁੱਪ ਦੀ ਜਿਹੜੀ ਹੈ, we stand for honesty and principle 'ਤੇ ਸਾਡਾ ਗਰੁੱਪ ਹੈ ਖੜ੍ਹਾ ਹੈ।
ਡਾਕਟਰ ਸਾਹਿਬ, ਦੋਸਤੋ, ਕਿੰਨਾ ਕੁ ਸਮਾਂ ਨਿਰਧਾਰਿਤ ਕੀਤਾ ਕਿ ਤੁਸੀਂ ਅਲੱਗ-ਅਲੱਗ ਰਹਿਣਾ, ਕਿਉਂਕਿ ਜਿਵੇਂ ਜਿਵੇਂ ਇਲੈਕਸ਼ਨਾਂ ਨੇੜੇ ਆਉਣਗੀਆਂ ਫਿਰ ਇਕੱਠ ਹੋਣਾ ਸ਼ੁਰੂ ਹੋ ਜਾਏਗਾ ਫਿਰ।
ਨਹੀਂ, ਇਹ ਇਹ ਸਾਡਾ ਜਿਹੜਾ ਪਹਿਲਾਂ ਵੀ ਇੱਕ ਦੋ ਵਾਰੀ ਆਈ ਜਦੋਂ ਪੈਚ ਅਪ ਹੋਇਆ ਸੀਗਾ, ਉਹਦਾ ਐਕਸਪੀਰੀਅੰਸ ਕੋਈ ਅੱਛਾ ਨਹੀਂ ਸੀ ਰਿਹਾ। ਪਰ ਇਸ ਵਾਰ ਅਸੀਂ ਟਰਾਈ ਕੀਤਾ ਸੀਗਾ ਵੀ ਸ਼ਾਇਦ ਇਸ ਵਾਰੀ, ਕਿਉਂਕਿ ਸਾਰੇ ਬੰਦੇ ਰਲ ਕੇ ਕਰ ਰਹੇ ਆ ਕੰਮ, ਵੀ ਸ਼ਾਇਦ ਐਕਸਪੀਰੀਅੰਸ ਠੀਕ ਰਹੇ, ਪਰ ਸਾਨੂੰ ਕਿਸੇ ਦੀ ਕੋਆਪਰੇਸ਼ਨ ਨਹੀਂ ਮਿਲੀ। ਇਸ ਕਰਕੇ ਅਸੀਂ ਹੁਣ ਚਾਂਸ ਹੀ ਨਹੀਂ ਹੈ ਕੋਈ ਵੀ ਦੁਬਾਰਾ ਪੈਚ ਅਪ ਹੋ ਜੇ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਕਿਹੜੇ ਕਿਹੜੇ ਐਕਸਪੀਰੀਅੰਸ ਨੇ ਜਿਹੜੇ ਮਾੜੇ ਰਹੇ ਨੇ, ਉਹ ਤਾਂ ਕਲੀਅਰ ਕਰੋ, ਉਹਨਾਂ ਦਾ ਕਾਰਨ ਕੀ ਹੈ?
ਡਾਕਟਰ ਸਾਹਿਬ, ਇੱਕ ਸਵਾਲ ਹੈ ਮੇਰਾ ਮੇਰਾ
ਕਿਹੜੇ ਐਕਸਪੀਰੀਅੰਸ ਮਾੜੇ ਨੇ?
ਸ਼ਰਮਾ ਜੀ, ਓਵਰ ਟੂ ਸ਼ਰਮਾ ਜੀ।
ਅਹ ਡਾਕਟਰ ਸਾਹਿਬ, ਚਲੋ ਇੱਕ ਇੱਕ ਮੇਰਾ ਸਵਾਲ ਹੈ।
ਤੇ ਇੱਕ ਇੱਕ ਚੀਜ਼ ਹੋਰ ਇਹਦੇ 'ਚ ਐਡ ਕਰ ਦਿਓ।
ਡਾਕਟਰ ਨਹੀਂ, ਡਾਕਟਰ ਜੀ, ਇੱਕ ਸਵਾਲ।
One one by one.
ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਉਹ ਕਹਿੰਦੇ ਉਹ ਦੇ ਨਾ, ਉਹ ਕਹਿੰਦੇ
ਪਹਿਲਾਂ ਉਹ ਸਵਾਲ ਲੈ ਲਈ ਬਣਾ ਲਈ।
ਹਾਂਜੀ,
ਦੂਜੇ ਦੇ।
ਚਲੋ ਕੋਈ ਗੱਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹਾਂਜੀ।
ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਕਹਿੰਦੇ ਇਸ ਤਾਂ ਇਕੱਠੇ ਆ, ਕੱਲ ਪ੍ਰੈਸ ਕਾਨਫਰੰਸ।
ਪ੍ਰੈਸ ਕਾਨਫਰੰਸ ਸਾਡੇ ਚੋਂ ਕੋਈ ਸੀਗਾ?
As simple simple question, this answers your question.
ਨਹੀਂ, ਫਿਰ ਉਹ ਤੁਹਾਡੀ ਤੁਹਾਡੀ ਜ਼ਿੰਮੇਵਾਰੀ ਕਿਵੇਂ ਲੈ ਸਕਦੇ ਜੀ ਫਿਰ ਉਹ?
This this answers your question.
ਇਹ ਕੁਐਸਚਨ ਉਹਨਾਂ ਨੂੰ ਪੁੱਛੋ ਨਾ।
ਹਾਂਜੀ, ਉਹਨਾਂ ਨੂੰ ਪੁੱਛੋ।
ਫਿਰ ਉਹ ਉਹ ਉਹਨਾਂ ਨੂੰ ਝੂਠ ਬੋਲਿਆ ਜਾ ਰਿਹਾ ਹੈ, ਮਿਸਗਾਈਡ ਕੀਤਾ ਜਾ ਰਿਹਾ ਹੈ ਮੀਡੀਆ ਨੂੰ।
ਇਹ ਉਹਨਾਂ ਉਹਨਾਂ ਨੂੰ ਪੁੱਛੋ ਤੁਸੀਂ।
ਇਹ ਤਾਂ ਉਹਨਾਂ ਨੂੰ ਹੀ ਪਤਾ ਨਾ ਜੀ, ਜੇ ਸਾਡਾ ਮੈਂਬਰ ਹੀ ਕੋਈ ਨਹੀਂ ਸੀ ਉੱਥੇ।
ਹਾਂਜੀ,
ਹਾਂਜੀ, ਇੱਕ ਜਵਾਬ ਦੇ ਦਿਓ ਜੀ, ਇਹਨਾਂ ਨਾਰਾਜ਼ ਹੋ ਰਹੇ
ਸੈਕਟਰੀ ਦਾ ਹੋਣਾ ਜ਼ਰੂਰ
ਨਾਰਾਜ਼ ਨਹੀਂ ਹੋਏ, ਮੈਂ ਇਹ ਕਹਿ ਰਿਹਾ ਵੀ ਆਪਾਂ ਇੱਕ ਕਾਨਫਰੰਸ ਰੱਖੀ ਹੈ, ਮੇਰੀ ਗੱਲ।
ਹਾਂਜੀ,
ਇਹ ਤਾਂ ਤੁਹਾਡਾ ਆਪਣਾ ਏਜੰਡਾ ਹੈ ਜੀ, ਜਦੋਂ ਤੁਸੀਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਇਕੱਠੇ ਹੋ ਜਾਂਦੇ।
ਇਨ ਬਿਟਵੀਨ ਤਾਂ ਕਦੇ ਤੁਸੀਂ ਮੀਡੀਆ ਨੂੰ ਉਹ ਤੁਹਾਡੇ ਵਿੱਚ ਹੀ ਐਡ ਕਰ ਰਹੇ
ਤੁਹਾਨੂੰ ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ ਗੁਰੂ ਜੀ, ਗੱਲ ਮੈਂ ਤਾਂ ਫਿਰ ਪੂਰੀ ਬੋਲਣਾ ਤੁਹਾਨੂੰ। ਜਦੋਂ ਤੁਹਾਨੂੰ ਚੰਗਾ ਲੱਗਾ ਤੁਸੀਂ ਇਕੱਠੇ ਹੋ ਗਏ, ਜਦ ਤੁਹਾਨੂੰ ਚੰਗਾ ਲੱਗਿਆ ਅਲੱਗ। ਹੁਣ ਤੁਸੀਂ ਅਲੱਗ ਹੋ ਗਏ। ਹੁਣ ਤੁਸੀਂ ਇੱਕ ਸ਼ਬਦ ਯੂਜ਼ ਕਰ ਰਹੇ ਹੋ ਕਿ ਅਸੀਂ ਇੱਕ ਸਾਲ ਦੇ ਦੌਰਾਨ ਜਿਹੜਾ ਅਸੀਂ ਪਿਛਲੀ ਵਾਰ ਇਕੱਠੇ ਹੋਏ ਸੀਗੇ, ਉਹ ਸਾਡਾ ਜਿਹੜਾ ਤਜਰਬਾ ਹੋਣਾ।
ਬਸ।
ਬਿਲਕੁਲ ਸ਼ਰਮਾ ਜੀ।
ਯੈਸ, ਔਰ ਇਨ ਬਿਟਵੀਨ ਤੁਸੀਂ ਕਦੇ ਇਨਫੋਰਮ ਵੀ ਨਹੀਂ ਕੀਤਾ। ਜੇ ਤੁਹਾਨੂੰ ਲੱਗਿਆ ਸੀ ਗੜਬੜਾਂ ਹੋ ਰਹੀਆਂ ਤਾਂ ਪੂਰੀ ਟਰਮ ਲੰਘ ਦੇ ਉਦੋਂ ਮੀਡੀਆ ਨੂੰ ਇਨਫੋਰਮ ਕੀਤਾ।
ਇਨ ਇਨ ਬਿਟਵੀਨ ਤਿੰਨ ਚਾਰ ਮੀਟਿੰਗਾਂ ਡਾਕਟਰ ਮਨਮੋਹਨ ਸਿੰਘ ਦੇ ਘਰੇ ਹੋਈਆਂ ਨੇ। ਹਾਂਜੀ, ਉੱਥੇ ਸਾਨੂੰ ਇੰਸ਼ੋਰੈਂਸ ਦਵਾਈ ਗਈ ਹੈ। ਠੀਕ ਹੈ ਜੀ। ਪਹਿਲੀ ਮੀਟਿੰਗ ਤਾਂ within one month of the coming into office ਹੋ ਗਈ ਸੀਗੀ। ਉੱਥੇ ਸਾਨੂੰ ਇੰਸ਼ੋਰੈਂਸ ਦਵਾਈ ਗਈ ਵੀ ਹਾਂ, ਸਾਰਾ ਕੁਝ ਠੀਕ ਚੱਲੂਗਾ। ਬਟ ਉਦੋਂ ਬਾਅਦ ਫੇਰ ਗੜਬੜ ਹੋਈ, ਜਦੋਂ ਫੇਰ ਅਸੀਂ ਦੁਬਾਰਾ ਫੇਰ ਦੋ ਤਿੰਨ ਮੀਟਿੰਗਾਂ ਕਰ ਚੁੱਕੇ ਡਾਕਟਰ ਸੁਧੀਰ ਦੇ ਘਰੇ, ਘੱਟ ਤੋਂ ਘੱਟ ਦਸ ਮੀਟਿੰਗਾਂ ਹੋ ਚੁੱਕੀਆਂ ਤੇ ਸ਼ਰਮਾ ਜੀ ਦੱਸਣਗੇ ਹੁਣ ਡਿਟੇਲ ਤੁਹਾਨੂੰ।
ਸ਼ਰਮਾ ਜੀ, ਮਾੜੇ ਤਜਰਬੇ ਸਭ ਤੋਂ ਪਹਿਲਾਂ ਜ਼ਿਕਰ ਕਰੋ, ਜਿਵੇਂ ਸਰ ਨੇ ਸਾਨੂੰ।
ਅਸੀਂ ਕਿਸੇ ਬਾਰੇ ਨੈਗੇਟਿਵ ਨਹੀਂ ਬੋਲਾਂਗੇ, ਬਟ
ਨਹੀਂ, ਨੈਗੇਟਿਵ ਨਹੀਂ,
ਨਹੀਂ, ਨੈਗੇਟਿਵ ਨਹੀਂ ਸਰ,
ਬਟ ਸਾਨੂੰ
ਤੁਸੀਂ ਕੁਛ
ਤਾਂ ਸ਼ੇਅਰ ਕਰੋ ਜੀ।
ਪਰ ਹਾਂ,
ਨੈਗੇਟਿਵ ਤਾਂ ਕਹਿ ਨਹੀਂ ਰਹੇ। ਸ਼ਰਮਾ ਜੀ ਦੇ ਜੋ ਤੁਸੀਂ ਇਹਨਾਂ ਦੇ
ਨੈਗੇਟਿਵ ਨਹੀਂ ਕਹਿ ਰਹੇ ਸਰ।
ਮੈਂ ਜਰਾ ਸਰ,
ਕੁਐਸਚਨ ਦਾ ਜਵਾਬ ਦਿਓ।
ਆਜੋ।
ਸਭ ਤੋਂ ਪਹਿਲੇ ਤਾਂ ਮੈਂ ਤੁਹਾਡਾ thanks ਕਰਦੇ ਹੋਏ, ਜਿਹੜਾ ਬੇਸਿਕਲੀ ਇੱਕ ਅਸੀਂ ਮਰਜਰ ਕੀਤੀ ਸੀ ਗਰੁੱਪ ਦੀ ਨਾ, ਵੀ ਕਲੱਬ ਦਾ ਐਟਮੋਸਫੇਅਰ ਬੜਾ ਪੀਸਫੁਲ ਰਹੇਗਾ, ਵਧੀਆ ਰਹੇਗਾ, ਪਰ ਉਹਦਾ ਐਕਸਪੀਰੀਅੰਸ ਬਹੁਤ ਮਾੜਾ ਰਿਹਾ, ਕਿਉਂਕਿ ਉਹਨਾਂ ਨੇ ਪਹਿਲੇ ਇੱਕ ਏਜੰਡੇ 'ਚ ਹੀ ਉਹਨਾਂ ਨੇ ਇੱਕ ਸੀਏ ਨੂੰ ਰਿਮੂਵ ਕਰਤਾ, ਜਿਹੜਾ ਸੋ ਗੋਲ ਸੀ, ਜਿਹੜਾ ਕਿ ਸੀਏ ਨੂੰ ਕੱਢਣ ਵਾਸਤੇ ਸਪੈਸ਼ਲ ਰੈਜੂਲੇਸ਼ਨ ਚਾਹੀਦਾ। ਸਾਡੀ ਅਗਲੀ ਮੀਟਿੰਗ ਸੀਏ ਨੂੰ ਇਸ ਤਰ੍ਹਾਂ ਰਿਮੂਵ ਨਹੀਂ ਕਰ ਸਕਦੇ, ਇਹਦਾ ਪ੍ਰੋਪਰ ਪ੍ਰੋਸੀਜਰ ਹੈ, ਉਹਨੂੰ ਨੋਟਿਸ ਦੇਣਾ ਪਏਗਾ, ਉਹ ਕਰਨਾ ਪਏਗਾ। ਉਹਨਾਂ ਨੇ ਸੀਏ ਰਿਮੂਵ ਕਰਤਾ। ਸਾਡੀ ਉਸ ਤੋਂ ਬਾਅਦ ਅ, ਗੱਲਬਾਤ ਸ਼ੁਰੂ ਹੋ ਗਈ, ਆਪਸ ਤਕਰਾਰਬਾਜ਼ੀ ਸ਼ੁਰੂ ਹੋ ਗਈ ਤੇ ਸੈਕਟਰੀ ਸਾਹਿਬ ਨੇ ਬੜੀ ਕੋਸ਼ਿਸ਼ ਕੀਤੀ ਵੀ ਕਿਸੇ ਤਰੀਕੇ ਅਸੀਂ ਇਹਨੂੰ ਇਕੱਠਾ ਚਲਾਈਏ, ਪਰ ਜਿਉਂ-ਜਿਉਂ ਟਾਈਮ ਨਿਕਲਦਾ ਗਿਆ, ਉਹਨਾਂ ਨੇ ਸੈਕਟਰੀ ਦੀਆਂ ਪਾਵਰਾਂ ਆਪ ਯੂਜ਼ ਕਰਨੀਆਂ ਸ਼ੁਰੂ ਕਰਤੀਆਂ, ਜਿਹਦੇ ਕਰਕੇ ਲੱਗਿਆ ਵੀ ਇਹ ਜ਼ਿਆਦਾ ਪੂਰੇ ਜਦੋਂ ਮੀਟਿੰਗ ਜਿਹੜੀ ਸੈਕਟਰੀ ਨੇ ਕਾਲ ਕਰਨੀ ਆਪ ਕਰਨੀ ਸ਼ੁਰੂ ਕਰਤੀ। ਜੋ ਡਿਸੀਜਨ ਜੋ ਇੱਕ ਬੇਸਿਕਲੀ ਕੋਈ ਡਿਸੀਜਨ ਸੀ ਕਿ ਅਸੀਂ ਇੰਪਲਾਈ ਨੂੰ ਸਸਪੈਂਡ ਕੀਤਾ ਸੀ, ਉਹਨਾਂ ਨੇ ਰੀਇੰਸਟੇਟ ਕਰਤਾ ਬਿਨਾਂ ਸੈਕਟਰੀ ਦੇ ਕਹੇ ਦੇ। ਉਸ ਤੋਂ ਬਾਅਦ ਅਹ, ਹੁਣ ਅਸੀਂ ਫਲੱਡ ਦੇ ਪੈਸੇ ਇਕੱਠੇ ਕੀਤੇ, ਠੀਕ ਹੈ ਨਾ, ਕਲੱਬ ਦੇ ਬਿਹਾਫ ਤੇ ਹੋਏ, ਉਹ ਦਸ ਅੱਠ ਬੰਦੇ ਬਿਨਾਂ ਸੈਕਟਰੀ, ਬਿਨਾਂ ਜੁਆਇੰਟ ਸੈਕਟਰੀ ਚੱਕੇ ਭਗਵੰਤ ਮਾਨ ਨੂੰ ਗਿਆਰਾਂ ਲੱਖ ਦੇਣ ਚਲੇ ਗਏ। ਇਹ ਗਰੁੱਪ ਟੁੱਟਣ ਦਾ ਇੱਕ ਕਾਰਨ ਸੀ। ਤੀਸਰਾ ਕਾਰਨ ਸੀ, ਉਹਨਾਂ ਨੇ ਅਹ, ਅਸੀਂ ਚਾਹੁੰਦੇ ਜਿਹੜੀ ਇਲੈਕਸ਼ਨ ਹੈ ਉਹ ਟਾਈਮ ਸਿਰ ਹੋਏ, ਸਤੰਬਰ ਸਾਡਾ ਟਾਈਮ ਪੂਰਾ ਹੋ ਰਿਹਾ ਸੀ। ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਇੱਕ ਮਹੀਨੇ ਦੀ ਐਕਸਟੈਂਸ਼ਨ ਲੈ ਲਓ। ਸੈਕਟਰੀ ਸਾਹਿਬ ਨੂੰ ਰਿਕੁਐਸਟ ਕੀਤੀ ਵੀ ਇਲੈਕਸ਼ਨ ਅਸੀਂ ਅਕਤੂਬਰ 'ਚ ਕਰਾ ਦਿਆਂਗੇ, ਪਰ ਕੱਲ੍ਹ ਉਹਨਾਂ ਨੇ ਸਾਨੂੰ ਇੱਕ ਮੀਟਿੰਗ ਅਨਆਫੀਸ਼ੀਅਲੀ ਕਾਲ ਕੀਤੀ। ਉਹਦੇ 'ਚ ਉਹਨਾਂ ਨੇ ਇੱਕ ਏਜੰਡਾ ਲਿਆਂਦਾ ਵੀ ਜਿਹੜੀ ਇਹ ਟਰਮ ਹੈ, ਇੱਕ ਤਾਂ ਅਸੀਂ ਬਾਰਾਂ ਦੇ ਬਾਰਾਂ ਇਲੈਕਸ਼ਨ ਨਹੀਂ ਕਰਾਉਣੀ, ਇੱਕ ਇਹਨਾਂ ਇਲੈਕਸ਼ਨ ਨੂੰ ਅਸੀਂ ਅੱਠ ਚਾਰ ਛੇ ਚਾਰ ਦੇ ਕਰਾ ਕੇ ਵੀ ਸਾਰੀ ਇਲੈਕਸ਼ਨ ਨਾ ਕਰਾ ਕੇ, ਤੇ ਸਾਡਾ ਜਿਹੜਾ ਮੇਨ ਏਮ ਹੈ ਵੀ ਅਸੀਂ ਕਲੱਬ ਦੇ ਵਿੱਚ ਚਾਹੁੰਦੇ ਹਾਂ ਵੀ ਬਾਰਾਂ ਬਾਰਾਂ ਦੀ ਇਲੈਕਸ਼ਨ ਟਾਈਮ ਸਿਰ ਹੋਏ, ਵੀ ਕੋਈ ਅੱਠ ਚਾਰ ਕਿੰਤੂ ਪਰੰਤੂ ਨਹੀਂ ਹੋਣੀ ਚਾਹੀਦੀ। ਉਸ ਲੈ ਕੇ ਸਾਨੂੰ ਤਕਰਾਰਬਾਜ਼ੀ ਹੋਈ।
ਸੀਏ ਕਰਕੇ ਤਕਰਾਰਬਾਜ਼ੀ ਹੋਈ। ਇਸ ਕਰਕੇ ਸਾਨੂੰ ਜਿਹੜਾ ਅਸੀਂ ਸਾਡਾ ਗੁੱਡਵਿਲ ਗਰੁੱਪ ਬਣਿਆ, ਡਾਕਟਰ ਸੁਧੀਰ ਵਰਮਾ ਜੀ ਦੇ ਅੰਡਰ ਬਣਿਆ, ਉਹਨਾਂ ਦੀ ਇੱਕੋ ਇੱਛਾ ਸੀ ਕਲੱਬ ਬੜਾ ਸਮੂਥ ਚੱਲੇ, ਫੈਮਿਲੀ ਵਾਸਤੇ ਬਣੇ, ਕਲੱਬ ਦੇ ਮੈਂਬਰਾਂ ਵਾਸਤੇ ਚੱਲੇ, ਪਰ ਉੱਥੇ ਉਲਟ ਚੱਲਿਆ। ਉਸ ਕਰਕੇ ਸਾਡੀ ਡਿਫਰੈਂਸ ਓਪੀਨੀਅਨ ਹੋ ਗਏ। ਅਸੀਂ ਲਿਆ ਵੀ ਅਸੀਂ ਅਲੱਗ, ਅਸੀਂ ਆਪਣਾ ਗਰੁੱਪ ਅਲੱਗ ਬਣਾ ਕੇ ਜਦੋਂ ਇਲੈਕਸ਼ਨ ਹੋਏਗੀ ਅਸੀਂ ਅਲੱਗ ਆਪਣਾ ਗਰੁੱਪ ਖੜ੍ਹਾ ਕਰਾਂਗੇ, ਮੈਂਬਰਾਂ ਕੋਲ ਜਾਵਾਂਗੇ, ਮੈਂਬਰਾਂ ਨੂੰ ਦੱਸਾਂਗੇ। ਅਤੇ ਉਹਨਾਂ ਨੇ ਜਿਹੜੀ ਕੱਲ੍ਹ ਮੀਟਿੰਗ ਬੁਲਾਈ ਸੀ ਈ ਜੀ ਐਮ ਕਰਨ ਦੀ, ਵੀ ਐਕਸਟਰਾ ਜਨਰਲ ਮੀਟਿੰਗ ਕਰਾ ਕੇ ਅਸੀਂ ਇੱਕ ਤਾਂ ਸੀ ਏ ਨੂੰ ਕੱਢਣਾ, ਦੂਸਰਾ ਅਸੀਂ ਇਹਨੂੰ ਵੀ ਟਰਮ ਨੂੰ ਜਿਹੜਾ ਅਸੀਂ ਬਾਰਾਂ ਇਲੈਕਸ਼ਨ ਅੱਠ ਚਾਰ ਨੂੰ ਕਰਾਈਏ, ਉਹ ਅਸੀਂ ਦੇ ਹੱਕ 'ਚ ਨਹੀਂ ਆ, ਅਸੀਂ ਈ ਜੀ ਐਮ ਦੇ ਹੱਕ 'ਚ ਨਹੀਂ ਆ। ਜੇ ਈ ਜੀ ਐਮ ਹੋਊਗੀ ਤਾਂ ਸਾਨੂੰ ਪਤਾ ਉੱਥੇ ਇਨਡਿਸਿਪਲਿਨ ਹੋਵੇਗਾ, ਲੜਾਈ ਝਗੜੇ ਦਾ ਵੀ ਖਤਰਾ, ਕਿਉਂਕਿ ਗਰੁੱਪ ਦੋ ਤਿੰਨ ਹੈਗੇ, ਠੀਕ ਹੈ ਨਾ।
ਸ਼ਰਮਾ ਜੀ, ਕੱਲ ਵੀ ਕੋਸ਼ਿਸ਼ ਕੀਤੀ ਤੁਹਾਡੇ ਨਾਲ ਮੈਂ ਹੈਂਡਲਿੰਗ ਦੀ?
ਸਾਡਾ ਉਹਨਾਂ ਨੇ ਕੋਸ਼ਿਸ਼ ਕੀਤੀ ਕਿਉਂਕਿ ਉਹ ਕਿਸੇ ਪ੍ਰਿੰਸੀਪਲ 'ਤੇ ਕਰਨ ਨੂੰ ਤਿਆਰ ਨਹੀਂ ਸੀ। ਉਹ ਸਾਨੂੰ ਕਹਿ ਰਹੇ ਜ਼ਬਰਦਸਤੀ ਸਾਈਨ ਕਰ ਦਿਓ, ਅਸੀਂ ਕਿਹਾ ਸਾਈਨ ਨਹੀਂ ਕਰਦੇ, ਅਸੀਂ ਡਾਈਸਨ ਨੋਟ ਦਾਂਗੇ। ਉਹਦੇ ਕਰਕੇ ਮੈਂ ਸੈਕਟਰੀ ਸਾਹਿਬ ਨੂੰ ਲਿਖ ਕੇ ਦੇ ਦਿੱਤਾ, ਜੋ ਪ੍ਰੋਪਰ ਪ੍ਰੋਸੀਜਰ ਹੋਏਗਾ ਉਹਦੇ ਅਗੇਂਸਟ ਅਸੀਂ ਜੋ ਐਕਸ਼ਨ ਹੋਏਗਾ ਉਹਨਾਂ ਨੂੰ ਲਿਖ ਕੇ ਦਿੱਤਾ, ਇਨਕੁਆਇਰੀ ਕਰਨਗੇ, ਇਨਕੁਆਇਰੀ ਮਾਰਕ ਕਰਾਂਗੇ, ਜੋ ਐਜ਼ ਪਰ ਰੂਲ ਹੋਏਗਾ ਉਹਦੇ ਅਗੇਂਸਟ ਇਨਕੁਆਇਰੀ ਹੋਏਗੀ।
ਸ਼ਰਮਾ ਜੀ, ਕੀ ਕਮੇਟੀ ਜਿਹੜੀ ਤੁਹਾਡੀ ਬਣਾਈ ਹੈ ਬੋਡੀ ਇੰਨੀ ਕੁ ਕੱਚੀ ਹੈ ਵੀ ਇਹ ਦੋ ਦੋ ਜਿਹੜੇ ਸੀਨੀਅਰ?
ਉਹਦੇ ਇਸ ਤਰ੍ਹਾਂ ਸੀ, ਛੇ ਛੇ ਹੋਈ ਸੀ ਜਦੋਂ ਐਗਜ਼ੈਕਟਿਵ ਸੀ ਨਾ, ਸਾਡੇ ਗਰੁੱਪ ਮਰਜ ਹੋਈ ਸੀ, ਪਰ ਸਾਡੇ ਦੋ ਤਿੰਨ ਬੰਦੇ ਕੀ ਕੀ ਹੈ ਨਾ, ਹਰ ਬੰਦੇ ਦਾ ਆਪਣਾ ਕਰੈਕਟਰ ਹੁੰਦਾ। ਅਸੀਂ ਚਾਹੁੰਦੇ ਹਾਂ ਪ੍ਰਿੰਸੀਪਲ ਵਾਸਤੇ, ਜੋ ਪ੍ਰਿੰਸੀਪਲ ਹੈ ਕਰੈਕਟਰ ਬੰਦੇ ਨੂੰ ਇੱਧਰ ਉੱਧਰ ਨਹੀਂ ਕਰਨਾ ਚਾਹੀਦਾ। ਜੋ ਗਲਤ ਗੱਲ ਹੈ, ਤੁਸੀਂ ਕਿ ਬੰਦੇ ਨੂੰ ਰਿਮੂਵ ਕਰਨਾ, ਨੋਟਿਸ ਤਾਂ ਦੋਗੇ ਨਾ, ਵਿਦਆਊਟ ਨੋਟਿਸ ਰਿਮੂਵ ਕਰ ਰਹੇ ਹੋ, ਜੇ ਕਰ ਨਹੀਂ ਸਕਦੇ ਆਪਣੀਆਂ ਪਾਵਰਾਂ ਯੂਜ਼ ਕਰਕੇ ਕਰ ਰਹੇ ਹੋ। ਉਹਦੇ ਅਗੇਂਸਟ ਇਹਨਾਂ ਨੇ ਇੱਕ ਐਫ ਆਈ ਆਰ ਦਰਜ ਕਰਾਤੀ, ਜਦ ਕਿ ਇਹਨਾਂ ਨੇ ਇੱਕ ਬੋਗਸ ਰੈਜੂਲੇਸ਼ਨ ਪਾਸ ਕੀਤਾ ਸੀ ਏ ਨੂੰ ਰਿਮੂਵ ਕਰਨ ਵਾਸਤੇ, ਉਹ ਕਰ ਨਹੀਂ ਸਕਦਾ। ਉਹ ਇਹਨਾਂ ਨੇ ਰੀਜਨਲ ਡਾਇਰੈਕਟਰ 'ਚ ਦਿੱਤਾ, ਜਦ ਕਿ ਕਲੱਬ ਦੇ ਤਿੰਨ ਲੱਖ ਵਕੀਲ ਨੂੰ ਵੀ ਦਿੱਤੇ ਇਹਨਾਂ ਨੇ। ਉਹਨਾਂ ਨੂੰ ਸੂਝੀ ਵੀ ਰਾਨੋ ਸੀ ਏ ਨੂੰ ਰਿਮੂਵ ਕਰਕੇ ਅਸੀਂ ਨਵਾਂ ਸੀ ਏ ਅਪੁਆਇੰਟ ਕਰ ਲਾਂਗੇ। ਰੀਜਨਲ ਡਾਇਰੈਕਟਰ ਨੇ ਇਹਨਾਂ ਨੂੰ ਕਿਹਾ ਵੀ ਜੇ ਬੋਗਸ ਰੈਜੂਲੇਸ਼ਨ ਹੈ ਤੁਸੀਂ ਕਿਉਂ ਨਹੀਂ ਕ੍ਰਿਮੀਨਲ ਕੇਸ ਫਾਈਲ ਕਰਦੇ? ਉਹਨੇ ਕ੍ਰਿਮੀਨਲ ਕੇਸ ਫਾਈਲ ਕੀਤਾ, ਅਰਜੀ ਦਿੱਤੀ ਉਹਦੇ ਐਸ ਐਸ ਪੀ ਨੂੰ। ਇਹਨਾਂ ਨੇ ਸੀ ਏ ਦੇ ਅਗੇਂਸਟ ਕਲੇਮ ਕਰਤਾ ਵੀ ਸੀ ਏ ਨੇ ਫਰਾਡ ਕੀਤਾ, ਸੀ ਏ ਨੇ ਫਾਈਨੈਂਸ਼ੀਅਲ ਰੈਗੂਲੇਟ ਕੀਤਾ, ਕਿ ਕਲੱਬ ਦੇ ਵਿੱਚ ਸੀ ਏ ਕੁਛ ਨਹੀਂ ਕਰ ਸਕਦਾ। ਜੇ ਕੋਈ ਉਹਨੇ ਚੈੱਕ ਪੇਮੈਂਟ ਲਈ ਹੈ, ਪ੍ਰੈਜ਼ੀਡੈਂਟ ਸੈਕਟਰੀ ਉਹਦੀ ਪਾਵਰ ਹੈ। ਤੇ ਉਲਟਾ ਉਹਨਾਂ ਨੇ ਕਿਉਂਕਿ ਇਹਦੇ 'ਚ ਤੁਸੀਂ ਆਏ ਵੀ ਤੁਸੀਂ ਆਪਣੀ ਪਾਵਰ ਯੂਜ਼ ਕਰ ਲਓ, ਕੁਛ ਕਰ ਲਓ, ਵੀ ਤੁਸੀਂ ਅਗੇਂਸਟ ਐਵੇਂ ਐਫ ਆਈ ਆਰ ਦਰਜ ਕਰਾਈ ਜਾਓ। ਪਹਿਲੇ ਵੀ ਇਸ ਇੰਸੀਡੈਂਟ ਇਸ ਤਰ੍ਹਾਂ ਹੋਏ ਵੀ ਜੇ ਕੋਈ ਕਲੱਬ ਮੈਂਬਰ ਕੰਪਲੇਂਟ ਕਰਦਾ ਸੀ ਉਹਦੇ ਅਗੇਂਸਟ ਐਕਸ਼ਨ ਲੈਂਦੇ ਸੀ, ਜਦਕਿ ਦੂਜੇ ਜੋ ਉਹਦਾ ਰਾਈਟ ਸੀ ਉਹਨੂੰ ਨਹੀਂ ਕਰਨਾ ਚਾਹੁੰਦੇ ਸੀ। ਆਪਣੀ ਪਾਵਰ ਦਿਖਾ ਕੇ ਵੀ ਅਸੀਂ ਅੱਠ ਮੈਜੋਰਟੀ 'ਚ ਹਾਂ, ਅਸੀਂ ਅੱਠ ਬੰਦੇ ਹਾਂ, ਨੌ ਬੰਦੇ ਹਾਂ, ਤੁਸੀਂ ਤਿੰਨ ਬੰਦੇ ਆ, ਕਿਉਂਕਿ ਅਸੀਂ ਤਿੰਨ ਅਲੱਗ ਹੋ ਗਏ ਸੀ, ਕਿਉਂਕਿ ਅਸੀਂ ਪ੍ਰਿੰਸੀਪਲ 'ਤੇ ਖੜ੍ਹੇ ਹਾਂ, ਸ਼ੁਰੂ ਤੋਂ ਲੜਦੇ ਆ ਰਹੇ ਹਾਂ, ਪਿਛਲੇ ਤੀਹ ਪੈਂਤੀ ਸਾਲ ਸਾਡੀ ਲੜਾਈ ਚੱਲਦੀ ਆ ਰਹੀ ਹੈ। ਕਲੱਬ ਦੇ ਸੁਧਾਰ ਵੀ ਇਸੀ ਕਰਕੇ ਹੋਇਆ ਅਤੇ ਸਾਡੇ ਕੋਲ ਲੋਕ ਨਾਰਾਜ਼ ਵੀ ਹੁੰਦੇ ਆ, ਪਰ ਅਸੀਂ ਜਿਹੜੇ ਖੜ੍ਹੇ ਹਾਂ ਪ੍ਰਿੰਸੀਪਲ 'ਤੇ ਖੜ੍ਹੇ ਹਾਂ, ਕਲੱਬ ਦੇ ਐਟਮੋਸਫੇਅਰ ਖੜ੍ਹੇ ਹਾਂ, ਕਲੱਬ ਕਲੱਬ ਮੈਂਬਰਾਂ ਵਾਸਤੇ ਖੜ੍ਹੇ ਹਾਂ, ਆਊਟਸਾਈਡਰ ਵਾਸਤੇ ਨਹੀਂ ਖੜ੍ਹੇ। ਇਹਨਾਂ ਦੀ ਪਾਲਿਸੀ ਆ ਆਊਟਸਾਈਡਰ ਕਰਨਾ। ਜੇ ਵੀ ਇਹਨਾਂ ਦਾ ਕੋਈ ਕੰਮ ਹੈ, ਅਸੀਂ ਜੋ ਸੀ ਏ ਨੂੰ ਕਿਉਂ ਕੱਢ ਰਹੇ ਹਾਂ, ਸੀ ਏ ਕਿਉਂਕਿ ਨੈਚੁਰਲੀ ਉਹ ਜੋ ਆਡਿਟ ਕਰੇਗਾ, ਅਪਾਇੰਟਮੈਂਟ ਕਰੇਗਾ, ਉਹਦੇ ਪੁਆਇੰਟ ਆਊਟ ਕਰੇਗਾ। ਉਹਦੇ 'ਚ ਇਹਨਾਂ ਨੇ ਉਹਨੂੰ ਕਿਹਾ ਵੀ ਉਹਨਾਂ ਨੇ ਪੁਆਇੰਟ ਆਊਟ ਕੀਤਾ, ਗਲਤੀਆਂ ਸੀ ਜਿਹੜੀਆਂ, ਉਸ ਕਰਕੇ ਇਹਨੇ ਸੀ ਏ ਨੂੰ ਕਹਿ ਰਹੇ ਮਿਸਬਿਹੇਵ ਕਰ ਰਿਹਾ ਜੀ ਸੀ ਏ ਨੂੰ, ਤਾਂ ਕਿ ਸੀ ਏ ਨੂੰ ਜਿਹੜਾ ਪੁਆਇੰਟ ਕਰਦਾ ਈ ਜੀ ਐਮ ਕਰਦੀ ਹੈ, ਈ ਜੀ ਐਮ ਉਹ ਹੀ ਰਿਮੂਵ ਕਰ ਸਕਦੀ ਹੈ। ਇਹਨਾਂ ਨੇ ਇੱਕ ਰੈਜੂਲੇਸ਼ਨ ਲਿਆਂਦਾ ਰਿਮੂਵ ਕਰਨ ਦਾ, ਨਾ ਸਾਨੂੰ ਐਗਜ਼ੈਕਟਿਵ ਪਾਸ ਕਰਾਇਆ, ਨਾ ਉਹਨੂੰ ਕੋਈ ਨੋਟਿਸ ਦਿੱਤਾ, ਨਾ ਕੋਈ ਦੱਸ ਰਹੇ ਕੰਪਲੇਂਟ ਕੀਤੀ ਆ। ਝੂਠੇ ਵੇ ਨਾਲ ਕੱਢ ਕੇ ਉਹਨੂੰ ਕਰਨਾ ਚਾਹੀਦਾ। ਸਾਡੀ ਲੜਾਈ ਸੀ ਵੀ ਕਰਨਾ ਪ੍ਰੋਪਰ ਪ੍ਰੋਸੀਜਰ ਬਣਾ ਕੇ ਕਿਹਨੂੰ ਆਪਾਂ ਤੇ ਕੱਢਣਾ, ਇਹ ਸਾਡਾ ਝਗੜਾ ਸੀ।
ਤੁਸੀਂ ਸੈਕਟਰੀ ਸਾਹਿਬ ਨੂੰ ਲਿਖ ਕੇ ਦਿੱਤਾ ਹੈ, ਤੁਸੀਂ ਕ੍ਰਿਮੀਨਲ ਕੇਸ ਵਾਸਤੇ ਨਹੀਂ ਕੱਲ?
ਨਹੀਂ, ਐਸੇ ਕੋਈ ਕ੍ਰਿਮੀਨਲ ਵਾਲੀ ਗੱਲ ਨਹੀਂ ਹੈ। ਅਸੀਂ ਆਪਸ 'ਚ ਸਾਡਾ ਲੜਾਈ ਝਗੜਾ ਜਿਹੜਾ ਬਹਿਸ ਹੋਈ, ਮਿਸਕਨੈਕਟ ਹੋਇਆ ਹੋਇਆ ਸੀ, ਆਪਸ 'ਚ ਬੈਠ ਕੇ ਦੇਖਾਂਗੇ। ਜੋ ਪ੍ਰੋਪਰ ਕਲੱਬ ਦਾ ਪ੍ਰੋਸੀਜਰ ਹੈ, ਜੋ ਸਾਡਾ ਹੈਗਾ, ਉਹ ਅਸੀਂ ਕਰਾਂਗੇ। ਹਾਲੇ ਕ੍ਰਿਮੀਨਲ ਤਾਂ ਬਾਅਦ ਦੀ ਗੱਲ ਹੈ, ਜੇ ਕੋਈ ਹੋਊਗਾ ਨਹੀਂ, ਉਹ ਹਾਲੇ ਕ੍ਰਿਮੀਨਲ ਦੇ ਕੋਈ ਨਹੀਂ, ਸਾਡਾ ਤਾਂ ਇੰਟਰਨਲ ਮਸਲਾ ਹੈ, ਕਲੱਬ ਮੈਂਬਰਾਂ ਹੋ ਵੀ ਜਾਂਦਾ ਸਾਡਾ ਹੋ ਜਾਂਦਾ।
ਜਿਸ ਤਰ੍ਹਾਂ ਫਾਈਨੈਂਸ਼ੀਅਲ ਇਰੈਗੂਲਰਿਟੀਜ਼ ਉਹਨਾਂ ਨੇ ਕਲੇਮ ਲਾਇਆ ਵੀ ਉਹਨਾਂ ਨੇ ਪਾਇਆ, ਪਰ ਇੰਨਾ ਵੱਡਾ ਉਹਨਾਂ ਨੇ ਇਲਜ਼ਾਮ ਲਾਇਆ, ਉਹ ਹਜੇ ਵੀ ਬੈਠ ਕੇ ਸਮਝੌਤਾ ਹੋਣ ਦੇ ਚਾਂਸਸ ਹੈ?
ਹਾਂਜੀ। ਨਹੀਂ, ਇਸ ਤਰ੍ਹਾਂ ਨਾ ਫਾਈਨੈਂਸ਼ੀਅਲ ਡਾਇਰੈਕਟਰੀ ਸੀਏ ਨਹੀਂ ਕਰ ਸਕਦਾ। ਸੀਏ ਤਾਂ ਆਡਿਟ ਕਰਦਾ ਹੈ। ਜੇ ਫਾਈਨੈਂਸ਼ੀਅਲ ਡਾਇਰੈਕਟਰੀ ਕੀਤੀ ਹੈ, ਪ੍ਰੈਜ਼ੀਡੈਂਟ ਨੇ ਕੀਤੀ ਹੈ, ਸੈਕਟਰੀ ਨੇ, ਕਿਉਂ ਚੈੱਕ ਤਾਂ ਜੇ ਕੋਈ ਪੇਮੈਂਟ ਕੀਤੀ ਹੈ, ਉਹਨਾਂ ਨੇ ਕੀਤੀ ਆ। ਫਾਈਨੈਂਸ਼ੀਅਲ ਡਾਇਰੈਕਟਰੀ ਸੀਏ ਕਿਵੇਂ ਕਰ ਸਕਦਾ? ਸੀਏ ਆਪ ਤਾਂ ਵੋਚਰ ਪਾਸ ਨਹੀਂ ਕਰੇਗਾ ਜਿਹੜਾ, ਉਹ ਤਾਂ ਇੱਕ ਗਲਤ ਐਲੀਗੇਸ਼ਨ ਲਗਾ ਕੇ ਕਰ ਰਿਹਾ।
ਚਲੋ, ਉਹਨਾਂ ਨੇ ਕੀਤੀ ਹੋ ਸਕਦੀ ਹੈ, ਸਮਝੌਤਾ ਹੋਣ ਦੇ ਚਾਂਸ ਹੈਗੇ ਤੁਹਾਡੇ ਕੋਲ?
ਸਮਝੌਤਾ ਹੁੰਦੇ ਕੋਈ ਚਾਂਸ ਨਹੀਂ ਹੈ।
ਸ਼ਰਮਾ ਜੀ, ਗੱਲ ਦੱਸੋ, ਉਹਦੇ 'ਚ ਕੀ ਹੈ ਕਿ ਉਹ ਕੰਪਨੀ ਐਕਟ ਦੀ ਇੱਕ ਸੌ ਚਾਲੀ ਧਾਰਾ ਦੀ ਗੱਲ ਕਰਦੇ ਨੇ।
ਹਾਂ ਹੂੰ
ਉਹਦੇ ਉਹਨਾਂ ਦੇ ਬਲੇਮ ਹੈ ਕਿ ਜਿਹੜਾ ਬੰਦਾ ਕਲੱਬ ਦਾ ਮੈਂਬਰ ਹੋਵੇ, ਉਹ ਉਹਨੂੰ ਆਡਿਟ ਨਹੀਂ ਕਰ ਸਕਦਾ।
ਉਹਦੇ 'ਚ ਉਹਨਾਂ ਨੇ ਕੰਪਲੇਂਟ ਕੀਤੀਆਂ ਸੀ। ਇਹਨਾਂ ਨੇ ਉੱਥੇ ਬਾਈ ਹੁੱਕ ਐਂਡ ਕਰੱਗ ਉਹਦੇ ਜਿਹੜਾ ਰੀਜਨਲ ਡਾਇਰੈਕਟਰ ਹੈ, ਇਹਨਾਂ ਨੇ ਇੱਕ ਪਹਿਲੇ ਇੱਕ ਈਜੀਐਮ ਦੇ ਵਿੱਚ ਰੈਜ਼ੋਲੂਸ਼ਨ ਪਾਸ ਕੀਤਾ ਸੀ ਵੀ ਅਸੀਂ ਸੀਏ ਨੂੰ ਰਿਮੂਵ ਕਰ ਦਾਂਗੇ। ਉਹ ਰੈਜ਼ੋਲੂਸ਼ਨ ਚੱਲਿਆ ਨਹੀਂ। ਇਹਨਾਂ ਨੇ ਇੱਕ ਇੱਕ ਇਹਨਾਂ ਨੇ ਇੱਕ ਇੱਕ ਹੋਰ ਐਗਜ਼ੈਕਟਿਵ ਮੀਟਿੰਗ ਬੁਲਾ ਕੇ, ਜਿਹਦੇ ਸਾਨੂੰ ਐਗਜ਼ੈਕਟਿਵ ਮੀਟਿੰਗ ਨਹੀਂ ਪਤਾ, ਇਹਨਾਂ ਨੇ ਅੱਠ ਬੰਦਿਆਂ ਨੇ ਰੈਜ਼ੋਲੂਸ਼ਨ ਪਾਸ ਕੀਤਾ, ਸੀਏ ਨੂੰ ਰਿਮੂਵ ਕਰਤਾ। ਉਹ ਉਹਨਾਂ ਨੇ ਲਗਾਇਆ ਸੀ ਰੀਜਨਲ ਡਾਇਰੈਕਟਰ ਨੂੰ। ਉਹਦੇ 'ਚ ਉਹਨੇ ਪੁਆਇੰਟ ਆਊਟ ਕਰਤਾ ਵੀ ਇਹ ਤਾਂ ਜਿਹੜਾ ਐਗਜ਼ੈਕਟਿਵ ਕਮੇਟੀ 'ਚ ਪਾਸ ਹੀ ਨਹੀਂ ਹੋਇਆ ਰੈਜੂਲੇਸ਼ਨ, ਬੋਗਸ ਰੈਜੂਲੇਸ਼ਨ। ਦੂਸਰਾ ਉਹਨੇ ਕਿਹਾ ਸੀ ਵੀ ਤੁਸੀਂ ਕਲੱਬ ਦੇ ਮੈਂਬਰ ਹੋ। ਉਹ ਕਹਿੰਦਾ ਕਲੱਬ ਦੇ ਮੈਂਬਰ ਦੇ ਵਿੱਚ ਕਿਆ ਜਿਹੜੀ ਧਾਰਾ ਹੈਗੀ, ਉਹ ਕਹਿੰਦਾ ਕਲੱਬ ਦੇ ਵਿੱਚ ਇੰਟਰਸਟ ਇਨਵੋਲਵ ਹੋਣਾ ਚਾਹੀਦਾ। ਉਹ ਕਹਿੰਦਾ ਮੈਂਬਰ ਤਾਂ ਉਨੱਤੀ ਸੌ ਹੈਗੇ, ਜੋ ਉਹਨੇ ਪਲੀ ਲਈ ਕੰਪਨੀ ਲਾ ਦੇ ਵਿੱਚ ਵੀ ਐਜ਼ ਪਰ ਕੰਪਨੀ ਲਾ ਮੈਂ ਮੈਂਬਰ ਹਾਂ, ਉਨੱਤੀ ਸੌ ਮੈਂਬਰ ਹਾਂ, ਮੈਂ ਵੀ ਮੈਂਬਰ ਹਾਂ, ਮੈਂ ਇੱਥੇ ਕੋਈ ਮੇਰਾ ਡਿਬੈਂਚਰ ਨਹੀਂ ਖਰੀਦਿਆ, ਮੈਂ ਤਾਂ ਕੋਈ ਸ਼ੇਅਰ ਹੋਲਡਰ ਨਹੀਂ ਆ, ਮੈਂ ਇੱਥੇ ਕੋਈ ਐਕਟੀਵਿਟੀ ਨਹੀਂ ਕਰਦਾ। ਤੇ ਇਸ ਕਰਕੇ ਉਹ ਜੋ ਰੀਜਨਲ ਡਾਇਰੈਕਟਰ ਨੇ ਡਿਸੀਜਨ ਦੇਣਾ ਸੀ, ਇਹਨਾਂ ਨੇ ਬਾਈ ਹੁੱਕ ਐਂਡ ਕ੍ਰੁਕ ਨੂੰ ਬਾਈ ਸੈਕਿੰਡ ਵੇ ਨਾਲ ਇਹਨੂੰ ਕਹਿ ਕੇ ਉਹਨਾਂ ਨੂੰ ਕਹਿੰਦੇ ਚਾਰ ਜੁਲਾਈ ਦਾ ਸੀ ਵੀ ਚਾਰ ਜੁਲਾਈ ਨੂੰ ਸਰਟੀਫਿਕੇਟ ਸੀ ਸੀਏ ਨੂੰ ਰਿਮੂਵ ਕਰ ਦਿਆਂਗੇ। ਉਹਨਾਂ ਨੇ ਇਹਨਾਂ ਨੇ ਸੀਏ ਨੂੰ ਕੋਈ ਨੋਟਿਸ ਵੀ ਨਹੀਂ ਕੱਢਿਆ, ਸੀਏ ਨੂੰ ਦੱਸਿਆ ਵੀ ਨਹੀਂ। ਰੀਜਨਲ ਡਾਇਰੈਕਟਰ ਨੇ ਮੇਲ ਕੱਢੀ ਸੀਏ ਨੂੰ। ਸੀਏ ਜਦੋਂ ਉੱਥੇ ਚਲਾ ਗਿਆ, ਜਦੋਂ ਡਿਸਕਸ਼ਨ ਹੋਈ, ਜਦੋਂ ਸੀਏ ਨੇ ਆਪਣਾ ਪੱਖ ਰੱਖਿਆ, ਉਹ ਡਾਇਰੈਕਟਰ ਨੂੰ ਰਿਮੂਵ ਨਹੀਂ ਕਰ ਸਕਿਆ। ਇਹਨਾਂ ਨੇ ਉਹਦੇ ਪੂਰੀ ਤਿਆਰੀ ਕਰ ਲਈ ਸੀ ਚਾਰ ਜੁਲਾਈ ਦੀ ਕਰਕੇ। ਅਸੀਂ ਮੈਂ ਤੇ ਸੈਕਟਰੀ ਸਾਹਿਬ ਆਊਟ ਆਫ ਕੰਟਰੀ ਗਏ ਸੀ। ਉਹਨਾਂ ਨੇ ਕੁਝ ਪ੍ਰੋਜੈਕਟ ਬਣਾਏ ਜਿਹੜੇ ਵਿਦਆਊਟ ਅਪਰੂਵਲ, ਵਿਦਆਊਟ ਸੈਕਟਰੀ ਸਾਹਿਬ ਦੀ, ਵਿਦਆਊਟ ਐਗਜ਼ੈਕਟਿਵ ਦੇ, ਉਹਨੇ ਆਪ ਹੀ ਕਰਕੇ ਅਪਰੂਵ ਕਰਕੇ ਜਾਂ ਕਿ ਕੋਈ ਜਿਹੜੇ ਖਰਚਾ ਹੁੰਦਾ ਵਿਦਆਊਟ ਈਜੀਐਮ, ਜਿਹੜੇ ਮੋਟੇ ਖਰਚੇ ਆਪਾਂ ਨਹੀਂ ਕਰਦੇ, ਉਹ ਵੀ ਕੀਤੇ ਉਹਨਾਂ ਨੇ, ਇਹ ਵੀ ਕਰ ਲਿਆ।
ਤੁਹਾਡੇ ਕਹਿਣ ਦਾ ਮਤਲਬ ਕਿ ਰੀਜਨਲ ਡਾਇਰੈਕਟਰ ਕੋਲ ਉੱਥੇ ਜਾ ਕੇ ਫੈਸਲਾ ਹੋ ਗਿਆ, ਕਿਉਂਕਿ ਡਿਸੀਜਨ ਉਹਨੇ ਲੈਣਾ ਯੈਸ ਔਰ ਨੋ ਕਿ ਕੰਪਨੀ ਐਕਟ ਦੇ ਇੱਕ ਸੌ ਚਾਲੀ ਦੀ ਵਾਇਲੇਸ਼ਨ ਹੋਈ ਹੈ, ਨਹੀਂ ਹੋਈ ਹੈ। ਇਹ ਜਦੋਂ ਰੀਜਨਲ ਡਾਇਰੈਕਟਰ ਨੇ ਡਿਸੀਜਨ ਲੈ ਲਿਆ ਤਾਂ ਇਹਦੀ ਕ੍ਰਿਮੀਨਲ ਕੰਪਲੇਂਟ ਨਹੀਂ ਬਣਦੀ।
ਨਹੀਂ, ਉਹਦੇ 'ਚ ਕੀ ਸੀ, ਜਿਹੜਾ ਰੀਜਨਲ ਡਾਇਰੈਕਟਰ ਆ ਉਹਨੇ ਸੀਏ ਨੂੰ ਕਿਹਾ ਸੀ, ਜਦੋਂ ਇਹਨੇ ਕਿਹਾ ਨਾ ਬੋਗਸ ਰੈਗੂਲੇਸ਼ਨ ਹੈ, ਉਹਨੇ ਕਿਹਾ ਤੂੰ ਜਾ ਕੇ ਕ੍ਰਿਮੀਨਲ ਕੇਸ ਕ੍ਰਿਮੀਨਲ ਕੰਪਲੇਂਟ ਕਰ ਦੋ। ਉਹਨੇ ਇੱਕ ਕ੍ਰਿਮੀਨਲ ਕੰਪਲੇਂਟ ਇਨਕੁਆਇਰੀ ਵਾਸਤੇ ਕੀਤੀ ਪੁਲਿਸ ਨੂੰ। ਇਹਨਾਂ ਨੇ ਉਹਦੇ ਅਗੇਂਸਟ ਐਫ ਆਈ ਆਰ ਦਰਜ ਕਰਾਤੀ ਸੀਏ ਦੇ ਅਗੇਂਸਟ, ਜਦ ਕਿ ਮਸਲਾ ਉਹ ਉਹਨਾਂ ਦਾ ਆਪਸ ਦਾ ਸੀ, ਕਲੱਬ ਦੇ ਵਿੱਚ ਇਨਵੋਲਵਮੈਂਟ ਨਹੀਂ ਹੈਗੀ ਜੀ। ਉਹਨਾਂ ਨੇ ਆਪ ਅੱਠ ਡਾਇਰੈਕਟਰਾਂ ਨੇ ਕੀਤਾ, ਜਿਹੜਾ ਕਿ ਲੀਗਲ ਵੇ ਨਾਲ ਠੀਕ ਨਹੀਂ ਸੀ। ਅਸੀਂ ਤਦੀ ਸ਼ੁਰੂ ਤੋਂ ਸੀਏ ਦੇ ਨਾਲ ਖੜੇ ਸੀ ਵੀ ਜੇ ਸੀਏ ਨੂੰ ਕਰਨਾ ਪ੍ਰੋਪਰ ਨੋਟਿਸ ਦਿਓ, ਕਿਸੇ ਮੈਂਬਰ ਨੂੰ ਕਰਨਾ ਪ੍ਰੋਪਰ ਨੋਟਿਸ ਦਿਓ, ਪ੍ਰੋਪਰ ਇਨਕੁਆਇਰੀ ਕਰੋ। ਇਹ ਥੋੜਾ ਆਪਾਂ ਇੱਕ ਬੰਦੇ ਨੂੰ ਕਰ ਦਾਂਗੇ।
ਸ਼ਰਮਾ ਜੀ, ਹੁਣ ਇਲੈਕਸ਼ਨ ਹੁਣ ਇਲੈਕਸ਼ਨਾਂ ਦੀ ਡੇਟ ਫਾਈਨਲ ਕੀਤੀ ਹੈ ਉਹਨੇ, ਇਲੈਕਸ਼ਨ ਡੇਟ ਦੇ ਵਿੱਚ ਸਾਰੇ ਰਾਜੀ ਹੋ ਕਿ ਉਸ ਤਰੀਕ ਨੂੰ?
ਉਹ ਵੀ ਡਿਫਾਈਨ ਕਰ ਦਿਓ ਜੋ ਤੁਸੀਂ ਗੱਲ ਕਰ ਰਹੇ ਹੋ।
ਨਹੀਂ, ਕੋਈ ਇਲੈਕਸ਼ਨ ਡੇਟ ਫਾਈਨਲ ਕੀਤੀ, ਉਹ ਸਾਡੇ ਝੂਠ ਬੋਲ ਰਹੇ ਆ, ਝੂਠ ਖਿਲਾਵਾ ਕਰ ਰਹੇ ਵੀ ਵੀਹ ਦਸੰਬਰ ਕਰਾਂਗੇ। ਉਹਨਾਂ ਦੀ ਇੱਛਾ ਨਹੀਂ ਹੈ। ਕੱਲ ਵੀ ਮੀਟਿੰਗ, ਮੈਂ ਇਹਨਾਂ ਨੂੰ ਪਹਿਲੇ ਦਿਨ ਕਿਹਾ ਸੀ, ਜੇ ਇਲੈਕਸ਼ਨ ਨਹੀਂ ਹੋਏਗੀ, ਜੇ ਬੈਲੈਂਸ ਸ਼ੀਟ ਫਾਈਲ ਨਹੀਂ ਹੋਗਾ, ਸੀਏ ਨਹੀਂ ਹੋਗਾ ਤੇ ਕ੍ਰਿਮੀਨਲ ਕੇਸ ਫਾਈਲ ਹੁੰਦਾ। ਪਰ ਕੰਪਾਨੀ ਸਾਹਿਬ ਬਾਰ-ਬਾਰ ਝੂਠ ਬੋਲਦੇ ਰਹੇ, ਕੁਝ ਨਹੀਂ ਹੁੰਦਾ। ਕੱਲ ਉਸ ਲੈ ਕੇ ਪਲੀਜ਼ ਨੂੰ ਕਰ ਰਹੇ ਸੀ, ਇੱਕ ਉਹ ਰੈਜੂਲੇਸ਼ਨ ਲਿਆ ਰਹੇ ਵੀ ਸੀਏ ਅਪਾਇੰਟਮੈਂਟ ਕਰ ਲਈਏ। ਸੀਏ ਅਪਾਇੰਟਮੈਂਟ ਨਹੀਂ ਹੋ ਸਕਦਾ ਜਿੰਨੀ ਦੇਰ ਸੀਏ ਨੂੰ ਆਪਾਂ ਰਿਮੂਵ ਨਹੀਂ ਕਰਾਂਗੇ, ਸੀਏ ਤੋਂ ਲੈਟਰ ਨੋ ਆਬਜੈਕਸ਼ਨ ਨਹੀਂ ਲਾਂਗੇ, ਕਿਉਂਕਿ ਜਿਹੜਾ ਸੀਏ ਦਾ ਇੱਕ ਇੰਸਟੀਚਿਊਟ ਕੰਪਨੀ ਤੋਂ ਇੱਕ ਆਬਜੈਕਸ਼ਨ ਲੈਣਾ ਪੈਂਦਾ, ਤਾਂ ਸੀਏ ਨੂੰ ਰਿਮੂਵ ਕਰ ਸਕਦੇ ਹਾਂ। ਉਹਦੇ 'ਚ ਵੀ ਮੈਂ ਨੋ ਆਬਜੈਕਸ਼ਨ ਕੀਤਾ ਸੀ ਵੀ ਤੁਸੀਂ ਨਹੀਂ ਕਰ ਸਕਦੇ, ਸੀਏ ਅਪਾਇੰਟਮੈਂਟ ਨਹੀਂ ਕਰ ਸਕਦੇ। ਕਹਿੰਦੇ ਬੈਲੈਂਸ ਸ਼ੀਟ, ਹੁਣ ਇਹਨਾਂ ਕੋਲ ਬਹਾਨਾ ਵੀ ਬੈਲੈਂਸ ਸ਼ੀਟ ਫਾਈਨਲ ਨਹੀਂ ਹੋਈ, ਇਲੈਕਸ਼ਨ ਨਹੀਂ ਕਰਾਉਣੇ। ਤਦੀ ਕਹਿ ਰਹੇ ਕਦੀ ਅੱਠ ਚਾਰ ਕਰਾਓ, ਇਹਨਾਂ ਦੀ ਇੱਛਾ ਨਹੀਂ ਇਲੈਕਸ਼ਨ ਕਰਾਉਣ ਦੀ ਬੇਸਿਕਲੀ।
ਸ਼ਰਮਾ ਜੀ, ਇੱਕ ਗੱਲ ਹੋਰ ਦੱਸੋ ਜੀ।
ਹਾਂਜੀ।
ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਤੁਹਾਡੀਆਂ ਪਾਵਰਾਂ ਯੂਜ਼ ਕਰ ਲਈਆਂ,
ਹੂੰ ਕੁਛ ਨਹੀਂ ਲਿਖ ਦਿੱਤਾ ਸੀ, ਸੈਕਟਰੀ ਸਾਹਿਬ ਗਏ ਸੀ।
ਕਿਹਨੇ ਕਿਹਨੇ ਦਿੱਤਾ ਸੀਗਾ ਜੀ ਐਡੀਸ਼ਨਲ ਚਾਰਜ?
ਕਿਸ ਨੇ ਕਿਸੇ ਨੇ ਵੀ ਦਿੱਤਾ, ਸਾਡੇ ਚੋਂ ਕਿਸੇ ਨੇ ਨਹੀਂ ਦਿੱਤਾ, ਉਹਨੇ ਆਪਣੇ ਆਪ ਹੀ ਇਹਨਾਂ ਨੇ ਪਿੱਛੋਂ ਕਰਕੇ ਕਰ ਲਿਆ ਸੀ, ਯੂਜ਼ ਕਰ ਲਿਆ ਸੀ।
ਅੱਠ ਮੈਂਬਰਾਂ ਨੇ ਕਰਿਆ ਹੋਊਗਾ ਨਾ ਜੀ।
ਤੁਹਾਡੀ ਐਬਸੈਂਸ ਸੈਕਟਰੀ ਸਾਹਿਬ ਕੋਈ
ਹਾਂ,
ਮੀਟਿੰਗ
ਰਿਪਿਊਟਡ ਮੈਂਬਰ ਵੀ ਬਣਾਏ ਨੇ ਇਹਨਾਂ ਨੇ?
ਨਹੀਂ,
ਮੈਂਬਰ ਹੋਏ ਟ੍ਰਾਂਸਫਰ ਤਾਂ ਚਲੋ ਰੂਟੀਨ ਹੁੰਦੇ ਰਹਿੰਦੇ ਨੇ, ਪਰ ਮੈਂਬਰ ਨਵੇਂ ਨਵੇਂ ਕੋਈ ਨਹੀਂ ਬਣਾਏ ਇਹਨਾਂ ਨੇ।
ਕੋਈ ਮੈਂਬਰ ਟ੍ਰਾਂਸਫਰ ਵੀ ਕੀਤੇ? ਅੱਛਾ, ਨਵੇਂ।
ਹਾਂਜੀ,
ਫਿਰ ਜਿਹੜੀ ਡੇਟ ਹੈ ਜੀ ਵੀਹ ਦਸੰਬਰ ਦੀ, ਇਹ ਚੇਂਜ ਹੋਏਗੀ ਜੀ ਫਿਰ?
ਇਹਨੇ ਹਾਂ ਜੀ, ਹੰਡਰਡ ਪਰਸੈਂਟ ਹੋ ਗਈ।
ਇਸ ਵੇਲੇ ਸਾਡੇ ਕੋਲ ਐਕਸਟੈਂਸ਼ਨ ਜੋ ਲਈ ਗਈ ਹੈ ਸਾਡੀ, ਸਾਡੇ ਕੋਲ ਤੀਹ ਤੀਹ ਸਤੰਬਰ ਦੀ ਸੀ, ਇੱਕ ਮਹੀਨਾ ਐਕਸਟੈਂਸ਼ਨ
ਉਹ ਸਿਰਫ ਅਕਤੂਬਰ ਤੱਕ ਹੈ।
ਜੀ ਹਾਂ, ਇਸ ਮਹੀਨੇ ਤੱਕ ਸੀ।
ਲੈ ਕੇ ਇਕੱਤੀ ਅਕਤੂਬਰ ਤੱਕ ਸਾਡੇ ਕੋਲ ਐਕਸਟੈਂਸ਼ਨ ਹੈ ਫਿਲਹਾਲ, ਅਨਲੈਸ ਵੀ ਅਪਲਾਈ ਅਗੇਨ।
ਹਾਂ,
ਠੀਕ ਹੈ ਜੀ, ਇਸ ਕਰਕੇ ਫਿਲਹਾਲ ਇਲੈਕਸ਼ਨਾਂ ਤਾਂ ਇਕੱਤੀ ਅਕਤੂਬਰ ਤੱਕ ਹੀ ਹੋਣੀਆਂ ਚਾਹੀਦੀਆਂ ਨੇ।
ਨਾਲੇ ਸਾਰਿਆਂ ਦੀ ਹੋਣੀ ਚਾਹੀਦੀ ਹੈ, ਬਾਰਾਂ ਦੀ ਬਾਰਾਂ ਦੀ ਇਲੈਕਸ਼ਨ ਸਾਡਾ ਮੇਨ ਮੁੱਦਾ ਹੈ।
ਆ ਇਕੱਤੀ
ਅਫੀਸ਼ੀਅਲੀ ਲੀਗਲੀ ਤਾਂ ਇਹੀ ਬਣਦਾ।
ਇਹੀ ਮੰਨ ਤੇ ਜੇ ਇਸ ਪੁਆਇੰਟ ਤੇ ਨਹੀਂ ਆਣਗੇ, then you will go to court.
ਠੀਕ ਹੈ ਜੀ, ਬਾਕੀ ਹੁਣ
ਅਸੀਂ ਕੋਰਟ ਨਹੀਂ ਜਾਵਾਂਗੇ, ਅਸੀਂ ਸਾਡੇ ਕੋਲ ਜੋ ਸੋਰਸਿਸ ਹੈ, ਅਸੀਂ ਕੰਪਨੀ ਲਾ ਨੂੰ ਆਰ ਓ ਸੀ ਨੂੰ ਲਿਖਾਂਗੇ, ਮੈਂਬਰਾਂ ਨੂੰ ਲਿਖਾਂਗੇ। ਮੈਂਬਰ ਇਹਦੇ ਮੇਜਰ ਹੈ, ਮੈਂਬਰ ਇਹਦਾ ਫੈਸਲਾ ਕਰਨਗੇ, ਮੈਂਬਰ ਲਿਖਣਗੇ ਜੋ ਹੈਗਾ ਕਰਨਗੇ।
ਆ ਜਾਓ
ਅਸੀਂ ਨਹੀਂ ਚਾਹਾਂਗੇ ਵੀ ਕੋਰਟ ਕੂਟ ਜਾਈਏ, ਕਿਉਂਕਿ ਉਹ ਚਾਹੁੰਦੇ ਵੀ ਕੋਰਟ ਜਾ ਕੇ ਸਟੇ ਮਿਲ ਜੇ, ਕੰਟੀਨਿਊ ਕਰੀਏ। ਉਹਨਾਂ ਦੀ ਇੱਛਾ ਹੈ, ਉਹਨਾਂ ਦੀ ਬੇਸਿਕਲੀ ਇੱਛਾ ਹੀ ਹੈ ਵੀ ਅਸੀਂ ਨੂੰ ਪੰਜ ਸੱਤ ਸਾਲ, ਦੋ ਸਾਲ ਵੀ ਅੱਗੇ ਕਰਕੇ।
ਡਾਕਟਰ ਟਾਲ ਦਾ ਦੋਨੋਂ ਡਾਕਟਰ ਦੇ ਸਾਹਮਣੇ।
ਠੀਕ ਹੈ ਜੀ।
ਉੱਥੇ ਜਿਹੜੀਆਂ ਇਹ ਚੀਜ਼ਾਂ ਚੱਲ ਪਈਆਂ, ਇਹ ਨਹੀਂ ਹੋਣੀਆਂ ਚਾਹੀਦੀਆਂ। ਸਾਰੇ ਸੀਨੀਅਰਸ ਜਿਹੜੇ ਗਰੁੱਪ ਪਿੱਛੇ ਇਕੱਠੇ ਹੋਏ, ਉਹਨਾਂ ਨੇ ਫੈਸਲੇ ਲਿੱਤੇ। ਚਲੋ ਇਹ ਕਹਿ ਕੇ ਲਿੱਤੇ ਵੀ ਕਲੱਬ ਦੀ ਬਿਹਤਰੀ ਲਈ ਅਸੀਂ ਲੜਾਈ ਝਗੜਾ ਖਤਮ ਕਰਕੇ ਇੱਕ ਪਿਆਰ ਦੇ ਤੌਰ ਤੇ ਅੱਗੇ ਵਧਣਾ ਹੈ। ਪਰ ਉਹ ਪਿਆਰ ਵਾਲਾ ਜਿਹੜਾ ਮਾਹੌਲ ਬਣਾਇਆ ਗਿਆ ਸੀ ਇਕੱਠੇ ਹੋ ਕੇ, ਉਹਦੇ ਵਿੱਚ ਕਿੱਥੇ ਫ੍ਰਿਕਸ਼ਨਸ ਹੋਏ, ਕੀ ਡਿਸਪਿਊਟ ਸ਼ੁਰੂ ਹੋਏ ਤੇ ਅੱਜ ਮਾਹੌਲ ਕਿੱਥੇ ਪਹੁੰਚ ਗਿਆ। ਕੀ ਇਹ ਅੱਜ ਕਲੱਬ ਦੇ ਜਿਹੜੇ ਹਾਲਾਤ ਹੈ, ਉਹ ਆਪਾਂ ਐਫ ਆਈ ਆਰ ਜਾਂ ਪਰਚਿਆਂ ਦੇ ਉੱਤੇ ਅਹ, ਰਾਜਨੀਤੀ ਸ਼ੁਰੂ ਹੋ ਜਾਏਗੀ? ਜਿਹੜੇ ਕੰਮ ਕਰਨ ਵਾਲੇ ਆ, ਤੁਸੀਂ ਮੈਂਬਰਸ ਦੇ ਲਈ ਕੰਮ ਕਰੋ, ਮੈਂਬਰਸ ਦੇ ਪੈਸੇ ਲਈ ਹੈ। ਮੈਂ ਤਾਂ ਇਹ ਸੁਜੈਸ਼ਨ ਦਵਾਂਗਾ ਕਿ ਜਿਹੜੇ ਈਜੀਐਮ ਜਾਂ ਏਜੀਐਮ ਦਾ ਰੋਲਾ ਹਰ ਵਾਰ ਪੈਂਦਾ ਹੈ, ਉਹਨੂੰ ਤੁਸੀਂ ਜ਼ਰੂਰ ਡਿਜੀਟਲ ਵਾਲੇ ਪਾਸੇ ਲੈ ਕੇ ਜਾਓ। ਜਿਹੜੇ ਏਜੰਡੇ ਜਾਂ ਮਤੇ ਤੁਸੀਂ ਉਹਨਾਂ ਦੇ ਵਿੱਚ ਲੈ ਕੇ ਆਉਂਦੇ ਹੋ, ਜਿਵੇਂ ਹੁਣ ਆਪਾਂ ਪਾਰਲੀਮੈਂਟ ਦੀ ਗੱਲ ਕਰਦੇ ਹਾਂ, ਉੱਥੇ ਡਿਜੀਟਲ VOTING ਦੇ ਰਾਹੀਂ ਉਹ ਮਤੇ ਪਾਸ ਹੁੰਦੇ ਆ ਤੇ ਰਜਿਸਟਰਡ ਹੁੰਦੇ ਆ। ਈਜੀਐਮ ਜਾਂ ਏਜੀਐਮ ਜਿਹੜੇ ਵੀ ਏਜੰਡੇ ਆਉਂਦੇ ਆ, ਉਹ ਰਿਟਨ ਆਣੇ ਚਾਹੀਦੇ ਆ ਤੇ ਮੈਂਬਰਸ ਤੋਂ ਡਿਜੀਟਲ ਸਿਸਟਮ ਦੇ ਰਾਹੀਂ ਪਾਸ ਹੋ ਕੇ ਆਰਓਸੀ ਚ ਰਜਿਸਟਰਡ ਹੋਣੇ ਚਾਹੀਦੇ ਆ, ਤਾਂ ਕਿ ਉਹ ਏਜੰਡਿਆਂ ਤੋਂ ਕੋਈ ਭੱਜ ਨਾ ਸਕੇ ਜਾਂ ਉਹਨੂੰ ਬਾਅਦ ਦੇ ਵਿੱਚ ਬਦਲਿਆ ਨਾ ਜਾਵੇ। ਕਿਉਂਕਿ ਜਿੰਨਾ ਕੁ ਸਾਡੇ ਧਿਆਨ ਦੇ ਵਿੱਚ ਆਇਆ, ਈਜ਼ੀ ਜਿਹੜੀ ਵੀ ਇਹ ਮੁੱਦੇ ਲੈ ਕੇ ਆਏ ਆ, ਉਹ ਨਾ ਤਾਂ ਐਗਜ਼ੈਕਟਿਵ ਮੀਟਿੰਗ 'ਚ ਕੋਈ ਮਤੇ ਪਾਏ ਗਏ, ਨਾ ਉੱਥੇ ਪੂਰੀ ਟੀਮ ਨੂੰ ਦੱਸੇ ਗਏ। ਉਹ ਕੌਣ ਲੋਕ ਹੈ ਜਿਹੜੇ ਆਪਣੇ ਤੌਰ ਤੇ ਇਹ ਕੁਝ ਫੈਸਲੇ ਲੈ ਜਾਂਦੇ ਆ ਜਿਨ੍ਹਾਂ ਵੱਲੋਂ, ਚਾਹੇ ਹੁਣ ਇਲੈਕਸ਼ਨ ਅੱਗੇ ਕਰਾਉਣ ਦੀ ਗੱਲ ਹੈ, ਉਹ ਤੇ ਪੂਰੀ ਟੀਮ ਨੂੰ ਇਕੱਠੇ ਕਰਕੇ ਕਿਉਂ ਨਹੀਂ ਉਹ ਫੈਸਲਾ ਲਿੱਤਾ ਗਿਆ? ਇਹ ਮੁੱਦਿਆਂ ਤੇ ਜ਼ਰੂਰ ਵਿਚਾਰ ਕਰਨਾ ਚਾਹੀਦਾ। ਤੇ ਖਾਸ ਕਰਕੇ ਮੈਂ ਤਾਂ ਅਪੀਲ ਕਰਾਂਗਾ, ਬਹੁਤ ਹੀ ਸਾਡੇ ਸੀਨੀਅਰ ਮੈਂਬਰ ਵੀ ਹੈ ਡਾਕਟਰ ਮਨਮੋਹਨ ਸਿੰਘ ਜੀ, ਪਿੱਛੇ ਉਹਨਾਂ ਨੇ ਵੀ ਪੂਰੀ ਪ੍ਰੈਸ ਦੇ ਵਿੱਚ ਇਹ ਗੱਲ ਕਹੀ ਸੀ ਵੀ ਜਿਹੜੇ ਅਸੀਂ ਦੋ ਗਰੁੱਪ ਇਕੱਠੇ ਕੀਤੇ ਆ, ਉਹ ਇਕੱਠੇ ਕਰਨ ਦਾ ਮਤਲਬ ਹੈ ਵੀ ਪਿਆਰ ਮੁਹੱਬਤ ਦੁਬਾਰਾ ਉੱਥੇ ਕਾਇਮ ਕਰਨਾ, ਤੇ ਅਗਲੇ ਸਾਲ ਇਹ ਜਿਹੜੇ ਬਾਰਾਂ ਮੈਂਬਰ ਇਸ ਵਾਰ ਆਏ ਆ, ਉਹ ਬਾਰਾਂ ਮੈਂਬਰ ਨਾ ਹੀ ਇਲੈਕਸ਼ਨ ਲੜਨਗੇ। ਜੇ ਕੰਪਰੋਮਾਈਜ਼ ਦੇ ਵਿੱਚ ਆਊਗਾ ਤਾਂ ਇਹ ਬਾਰਾਂ ਚਿਹਰੇ ਦੁਬਾਰਾ ਰਿਪੀਟ ਨਹੀਂ ਹੋਣਗੇ। ਤੇ ਕਿਉਂ ਫਿਰ ਉਹ ਅੱਜ ਇਸ ਗੱਲ ਤੋਂ ਭੱਜ ਰਹੇ ਆ? ਜੇ ਇਲੈਕਸ਼ਨ ਨਹੀਂ ਕਰਾਣੀ ਤਾਂ ਫਿਰ ਬਾਰਾਂ ਨਵੇਂ ਚਿਹਰੇ ਲਿਆਓ ਤੁਸੀਂ। ਕਿਉਂ ਇਸ ਗੱਲ ਤੋਂ ਭੱਜਦੇ ਆ? ਕਿਉਂ ਇਸ ਗੱਲ ਦੇ ਉੱਤੇ ਨਹੀਂ ਖੜਦੇ? ਤੇ ਡਾਕਟਰ ਮਨਮੋਹਨ ਸਿੰਘ ਜੀ ਬਹੁਤ ਸੀਨੀਅਰ ਹੈ, ਸਿਆਣੇ ਹੈ, ਤਜਰਬੇਕਾਰ ਹੈ। ਉਹਨਾਂ ਨੂੰ ਅੱਗੇ ਹੋ ਕੇ ਆਪਣੀ ਕਹੀ ਗੱਲ ਦੇ ਉੱਤੇ ਉਸ ਫੈਸਲੇ ਨੂੰ ਲਾਗੂ ਕਰਾ ਕੇ ਬਾਰਾਂ ਦੇ ਬਾਰਾਂ ਚਿਹਰਿਆਂ ਨੂੰ ਨਵਿਆਂ ਨੂੰ ਲੈ ਕੇ ਆਉਣਾ ਚਾਹੀਦਾ, ਚਾਹੇ ਉਹ ਇਲੈਕਸ਼ਨ ਦੇ ਰਾਹੀਂ ਲੈ ਕੇ ਆਉਣ, ਕਿਉਂਕਿ ਜ਼ਿਆਦਾਤਰ ਮੈਂਬਰ ਤਾਂ ਕਹਿੰਦੇ ਇਲੈਕਸ਼ਨ ਹੋਣੀ ਚਾਹੀਦੀ ਹੈ ਬਿਲਕੁਲ, ਪਰ ਜੇ ਉਹ ਪਿਆਰ ਮੁਹੱਬਤ ਦੀ ਗੱਲ ਕਹਿੰਦੇ ਵੀ ਕੰਪਰੋਮਾਈਜ਼ ਦੇ ਵਿੱਚ ਲੈ ਕੇ ਆਉਣਾ, ਤਾਂ ਫਿਰ ਉਹ ਚਿਹਰੇ ਬਦਲ ਕੇ ਜੋ ਗੱਲ ਉਹਨਾਂ ਨੇ ਕਹੀ ਹੈ ਉਹ ਨਵੇਂ ਲਿਆਉਣ, ਤੇ ਕਿਸੇ ਨੂੰ ਮੇਰੇ ਖਿਆਲ ਕੋਈ ਇਤਰਾਜ਼ ਵੀ ਨਹੀਂ ਹੋਊਗਾ। ਇਹ ਇਹ ਸਾਰੀਆਂ ਗੱਲਾਂ ਹੈ ਕਿ ਮੀਡੀਆ ਰਾਹੀਂ ਤਾਂ ਰੱਖਣੀਆਂ ਜ਼ਰੂਰੀ ਬਣ ਗਈਆਂ। ਆਮ ਸਾਡੇ ਜਿਹੜੇ ਮੈਂਬਰ ਹੈ ਉਹ ਬੋਲਣ ਤੋਂ ਕਤਰਾਉਂਦੇ ਵੀ ਹੈ, ਪਰ ਸਾਡਾ ਉੱਥੇ ਪੈਸਾ ਲੱਗਿਆ ਹੋਇਆ, ਸਾਡੇ ਉੱਥੇ ਜਜ਼ਬਾਤ ਲੱਗੇ ਹੋਏ ਆ, ਅਸੀਂ ਜੁੜੇ ਹੋਏ ਆ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਆਪਣੇ ਪਰਿਵਾਰ ਲੈ ਕੇ ਜਾਈਏ ਤੇ ਉੱਥੇ ਮਾਹੌਲ ਇੱਦਾਂ ਦਾ ਮਿਲੇ, ਕਿਉਂਕਿ ਬੰਦਾ ਉੱਥੋਂ ਟੈਨਸ਼ਨ ਫਰੀ ਹੋ ਕੇ ਇੱਕ ਇੰਜੋਇਮੈਂਟ ਕਰਨ ਜਾਂਦਾ ਆਪਣੇ ਬੱਚਿਆਂ, ਆਪਣੇ ਪਰਿਵਾਰ ਦੇ ਨਾਲ। ਪਰ ਉੱਥੇ ਜਦੋਂ ਇਹ ਮਾਹੌਲ ਮਿਲਦਾ ਫਿਰ ਡਰ ਲੱਗਦਾ ਕਿ ਅਸੀਂ ਪੈਸੇ ਵੀ ਦੇ ਰਹੇ ਹਾਂ ਵੀ ਉੱਥੇ ਜਾਈਏ ਕਿ ਨਾ ਜਾਈਏ, ਕਿਉਂਕਿ ਪਿੱਛੇ ਕੁਛ ਇੰਸੀਡੈਂਟ ਇੱਦਾਂ ਦੇ ਹੋਏ ਕਿ ਉਸ ਗੱਲ ਤੋਂ ਇਹ ਲੱਗਦਾ ਵੀ ਜੇ ਤੁਹਾਡੀ ਉਸ ਗਰੁੱਪ ਨਾਲ ਨਹੀਂ ਬਣਦੀ ਵੀ ਸ਼ਾਇਦ ਕੋਈ ਐਲੀਗੇਸ਼ਨ ਲਗਾ ਕੇ ਤੁਹਾਨੂੰ ਕਿਤੇ ਫਸਾ ਨਾ ਦਿੱਤਾ ਜਾਵੇ। ਇਹ ਮਾਹੌਲ ਕਲੱਬ ਦੇ ਵਿੱਚ ਬਿਲਕੁਲ ਨਹੀਂ ਹੋਣਾ ਚਾਹੀਦਾ। ਮਾਹੌਲ ਸੁਖਾਲਾ, ਪਿਆਰ ਮੁਹੱਬਤ ਵਾਲਾ ਹੋਣਾ ਚਾਹੀਦਾ। ਜਿਹੜੇ ਡਿਊਟੀਆਂ ਹੈ ਮੈਨੇਜਮੈਂਟ ਦੀਆਂ, ਉਹ ਆਪਣੀਆਂ ਡਿਊਟੀਆਂ ਨੂੰ ਨਿਭਾਉਣ ਚੰਗੇ ਤਰੀਕੇ ਨਾਲ, ਕਲੱਬ ਮੈਂਬਰਸ ਔਰ ਕਲੱਬ ਲਈ ਕੰਮ ਕਰਨ, ਡਿਜੀਟਲ ਵਾਲੇ ਪਾਸੇ ਜ਼ਰੂਰ ਜਾਣ। ਮੈਂ ਫੇਰ ਅਪੀਲ ਕਰਾਂਗਾ ਵੀ ਏਜੰਡੇ ਜਿਹੜੇ ਹੈਗੇ ਆ ਈਜੀਐਮ ਜਾਂ ਏਜੀਐਮ 'ਚ ਜੋ ਵੀ ਪਾਸ ਹੋਣਾ ਉਹ ਡਿਜੀਟਲ ਰਾਹੀਂ ਰਜਿਸਟਰਡ ਹੋ ਕੇ ਸਭ ਦੀ VOTING ਦੇ ਨਾਲ ਉਹ ਏਜੰਡੇ ਪਾਸ ਹੋਣੇ ਚਾਹੀਦੇ ਆ, ਨਾ ਕਿ ਉੱਥੇ ਹੱਲਾ ਗੁੱਲਾ ਕਰਕੇ ਪਾਸ ਹੋਣੇ।
ਤੇ ਤੁਸੀਂ ਕਿਸੇ ਗਰੁੱਪ ਦੀ ਹਮਾਇਤ ਕਰਦੇ ਹੋ ਜਾਂ ਆਪ ਇੱਕ ਮੈਂਬਰ ਦੇ ਤੌਰ ਤੇ ਸਲਾਹ ਰੱਖਦੇ ਹੋ?
ਦੇਖੋ, ਮੈਂ ਅੱਜ ਜੋ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਉਹ ਆਪਣੇ ਇੰਡੀਵਿਜੂਅਲ ਤੌਰ ਤੇ ਕੀਤੇ ਆ, ਕਿਉਂਕਿ ਮੈਂ ਮੈਂਬਰ ਵੀ ਹਾਂ ਤੇ ਦੋ ਸਾਲ ਐਜ਼ ਐਗਜ਼ੈਕਟਿਵ ਉੱਥੇ ਟੀਮ ਦੇ ਵਿੱਚ ਕੰਮ ਕਰਨ ਦਾ ਮੈਨੂੰ ਉੱਥੇ ਮੌਕਾ ਵੀ ਮਿਲਿਆ। ਉਦੋਂ ਵੀ ਸਾਡਾ ਵਿਜ਼ਨ ਸਿਰਫ ਕੰਮ ਕਰਨ ਦਾ ਸੀ, ਤਰੱਕੀ ਵੱਲ ਸੀ। ਡਾਕਟਰ ਸੁਧੀਰ ਵਰਮਾ ਜੀ, ਉਹਨਾਂ ਦੀ ਪੂਰੀ ਟੀਮ ਦੀ ਰਹਿਨੁਮਾਈ 'ਚ ਕੀਤਾ ਸੀ। ਉਹਨਾਂ ਦਾ ਵਿਜ਼ਨ ਸੀ, ਚਲੋ ਮੌਕਾ ਮਿਲਿਆ ਜਿੰਨੀ ਕੁ ਸਾਨੂੰ ਸੇਵਾ ਕਰਨ ਦਾ ਉੱਥੇ ਕੰਮ ਕੀਤਾ।
ਤੇ ਕੰਮ ਦੇ ਤੌਰ ਤੇ ਹੀ ਸੋਚ ਲੈ ਕੇ ਆਏ ਸੀ, ਪਰ ਉੱਥੇ ਰਾਜਨੀਤੀ ਹੋਰ ਪਾਸੇ ਤੁਰ ਗਈ ਹੈ। ਜਿਹੜਾ ਮਾਹੌਲ ਅੱਜ ਤੁਰਿਆ ਉਹ ਬਹੁਤ ਹੀ ਗਲਤ ਪਾਸੇ ਤੁਰਿਆ। ਹੁਣ
ਦੇਖੋ ਜੀ, ਤੁਸੀਂ ਰਾਜਨੀਤੀ ਦੀ ਗੱਲ ਕੀਤੀ ਹੈ, ਇੱਕ ਪਰਿਵਾਰਕ ਕਲੱਬ ਹੈ, ਕੀ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਕੋਈ ਹੱਲ ਨਿਕਲੇਗਾ? ਕਿਉਂਕਿ ਤੁਸੀਂ ਮੈਂਬਰ ਬਣੇ ਹੋਏ ਆ ਜੀ, ਕਿਉਂਕਿ ਹਰੇਕ ਬੰਦਾ ਬਣ ਕੇ ਰਹਿ ਜਾਏਗਾ।
ਜੀ ਦੇਰ ਸਵੇਰ ਦੇਖੋ ਹੱਲ ਤਾਂ ਹਰ ਇੱਕ ਚੀਜ਼ ਦਾ ਹੁੰਦਾ, ਪਰ ਉਹਦੇ ਨਾਲ ਇਹ ਹੈ ਵੀ ਜਦੋਂ ਜ਼ਿਆਦਾ ਮਾਹੌਲ ਖਰਾਬ ਹੋ ਜੇ, ਜ਼ਿਆਦਾ ਲੜਾਈ ਝਗੜੇ ਦਾ ਉੱਥੇ ਸਿਨੈਰੀਓ ਬਣ ਜੇ, ਫਿਰ ਇਹ ਜ਼ਰੂਰ ਹੋ ਸਕਦਾ ਵੀ ਸਰਕਾਰ ਕਿਤੇ ਉਸ ਪਾਸੇ ਨੂੰ ਕੰਟਰੋਵਰਸੀ ਪੈਦਾ ਕਰਕੇ ਉਹਨੂੰ ਸਾਂਭਣ ਵਾਲੇ ਪਾਸੇ ਨਾ ਚੱਲ ਜੇ। ਕਿਉਂਕਿ ਬਾਕੀ ਜਗ੍ਹਾਵਾਂ ਜੇ ਆਪਾਂ ਗੱਲ ਕਰੀਏ, ਸਿਰਫ ਮੇਰੇ ਜਿੰਨਾ ਕੁ ਧਿਆਨ 'ਚ ਹੈ, ਪਟਿਆਲੇ ਹੀ ਕਲੱਬ ਇੱਕ ਮੈਂਬਰਾਂ ਵੱਲੋਂ ਚੁਣੀ ਹੋਈ ਮੈਨੇਜਮੈਂਟ ਚਲਾਉਂਦੀ ਹੈ, ਬਾਕੀ ਜਗ੍ਹਾ ਚੇਅਰਮੈਨ ਡੀਸੀ ਹੀ ਨੁਮਾਇੰਦਗੀ ਕਰਦੇ ਆ, ਉਹਨਾਂ ਦੀ ਰਹਿਨੁਮਾਈ 'ਚ ਹੀ ਸਾਰੇ ਕਲੱਬ ਚੱਲ ਰਹੇ ਆ। ਕਿਤੇ ਆਹ ਮਾਹੌਲ ਕਰਕੇ ਸਾਡੇ ਪਟਿਆਲੇ ਇਦਾਂ ਦਾ ਕੋਈ ਕਦਮ ਨਾ ਚੱਕਿਆ ਜਾਵੇ ਕਿ ਸਾਨੂੰ ਉੱਥੇ ਡਿਵੈਲਪ ਕਰਨਾ ਜਾਂ ਕੋਈ ਡਿਸੀਜਨ ਲੈਣੇ ਔਖੇ ਹੋ ਜਾਣ।
ਭਾਈ ਸਾਹਿਬ, ਕਲੱਬ ਜਿਹੜਾ ਹੈਗਾ ਇੰਨੇ ਲਾਸਿਸ 'ਚ ਜਾ ਰਿਹਾ, ਤੁਸੀਂ ਵੀ ਦੋ ਟਰਮ ਆਪਣੀਆਂ ਕਰੀਆਂ, ਕਦੇ ਸੋਚਿਆ ਵੀ ਜਿਹੜਾ ਇੰਨਾ ਲਾਸ ਹੈ ਕਿ ਕਿਵੇਂ ਇਹਨੂੰ ਰਿਕਵਰ ਕਰਨਾ ਹੈ?
ਬਿਲਕੁਲ ਜੀ।
ਇੱਧਰਲੇ ਪਾਸੇ ਕਿਸੇ ਕਮੇਟੀ ਮੈਂਬਰ ਦਾ ਧਿਆਨ ਗਿਆ?
ਦੇਖੋ, ਜਿਹੜੀ ਲੜਾਈ ਹੋਈ ਹੈ, ਹੁਣ ਵੀ ਜੋ ਮੁੱਦੇ ਚੱਲ ਰਹੇ ਆ, ਉਹ ਇਸੀ ਗੱਲ ਤੇ ਹੈ। ਚੰਗੀ ਸੋਚ ਵਾਲੇ ਕੋਈ ਵੀ ਮੈਂਬਰ ਹੈ, ਉਹ ਇਸ ਗੱਲ ਦੀ ਲੜਾਈ ਹਮੇਸ਼ਾ ਮੁੱਦੇ ਚੱਕਣਗੇ। ਕਲੱਬ ਲੌਸਿਸ ਵੱਲ ਇਹੀ ਤਾਂ ਮੁੱਦੇ ਹੈ ਵੀ ਜੇ ਕਲੱਬ ਲਾਸ ਹੈ ਤਾਂ ਆਪਾਂ ਨੂੰ ਨਵੀਂ ਕੰਸਟਰਕਸ਼ਨ ਜਾਂ ਨਵੇਂ ਕੰਮ ਕਰਨ ਦੀ ਕੀ ਜ਼ਰੂਰਤ ਹੈ।
ਕੀ?
ਤੁਸੀਂ ਨਵੇਂ ਮੈਂਬਰ ਬਣਾ ਕੇ ਉਹ ਘਾਟਾ ਦਿਖਾ ਦਿੰਦੇ ਹੋ। ਜਿਹੜਾ ਰਿਕਾਰਡ ਮੇਰੇ ਕੋਲ ਵੀ ਆਇਆ ਜਾਂ ਬਾਕੀ ਮੈਂਬਰਾਂ ਕੋਲ ਵੀ ਹੈ, ਉਹ ਹਰ ਸਾਲ ਕਰੋੜਾਂ ਦਾ ਘਾਟਾ ਹੈ। ਕਦੇ ਇੱਕ ਕਰੋੜ, ਕਦੇ ਸਵਾ ਕਰੋੜ, ਕਦੇ ਦੋ ਕਰੋੜ, ਕਦੇ ਪਚਾਸੀ ਲੱਖ। ਉਹ ਘਾਟਾ ਕਿੱਦਾਂ ਪੂਰਾ ਹੋਊਗਾ? ਦੇਖੋ, ਸਬਸਕ੍ਰਿਪਸ਼ਨ ਦੀ ਗੱਲ ਕਰੀਏ, ਡੇਢ ਸੌ ਰੁਪਏ ਤੋਂ ਸ਼ੁਰੂ ਹੋ ਕੇ ਅੱਜ ਛੇ ਸੌ ਸੱਤ ਸੌ ਰੁਪਏ ਹੋ ਗਈ ਹੈ। ਮੈਂਬਰਸ਼ਿਪ ਕਿੱਥੋਂ ਸ਼ੁਰੂ ਹੋ ਕੇ ਅੱਜ ਸੱਤ ਲੱਖ ਸਮਥਿੰਗ ਦੇ ਕੋਲ ਪਹੁੰਚ ਗਈ ਹੈ। ਖਰਚੇ ਵੱਧ ਗਏ ਪਰ ਲਾਸ ਨਹੀਂ ਘਟਿਆ, ਲਾਸ ਵੀ ਵੱਧ ਗਿਆ। ਕਾਰਨ ਕੀ ਹੈ? ਕਿਉਂਕਿ ਵਿਦਆਊਟ ਜ਼ਰੂਰਤ ਤੁਸੀਂ ਜਦੋਂ ਕੰਸਟਰਕਸ਼ਨ ਤੇ ਪੈਸਾ ਥੱਪੋਗੇ ਜਿਹਦੀ ਜ਼ਰੂਰਤ ਹੀ ਨਹੀਂ ਤੇ ਲਾਸ ਦਿਖਾਉਂਦੇ ਉੱਥੇ, ਉਹ ਕੀ ਕਾਰਨ ਹੈ? ਕਿਉਂ ਨਹੀਂ ਉਹ ਚੀਜ਼ਾਂ ਤੇ ਠੱਲ ਪਾਈ ਜਾਂਦੀ? ਜਦੋਂ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਜੇ ਆਪਣਾ ਘਰ ਵੀ ਹੈ, ਬਿਜ਼ਨਸ ਵੀ ਹੈ, ਆਪਣਾ ਘਾਟੇ 'ਚ ਜਾ ਰਿਹਾ, ਤਾਂ ਆਪਾਂ ਕਿਉਂ ਬੇਮਤਲਬ ਉਹਦੇ ਉੱਤੇ ਕਰਜ਼ਾ ਚੱਕ ਕੇ ਜਾਂ ਉਹਨੂੰ ਘਾਟੇ ਦਿਖਾ ਕੇ ਅੱਗੇ ਵਧੀ ਜਾਂਦੇ ਹਾਂ? ਕੀ ਕਾਰਨ ਹੈ? ਉਹ ਤਾਂ ਇਸ ਗੱਲ ਦਾ ਮੈਨੇਜਮੈਂਟ ਜਵਾਬ ਦੇਵੇ। ਸਾਡੀ ਵੀ ਉਦੋਂ ਇਹੀ ਲੜਾਈ ਹੋਈ ਸੀ, ਮੇਰੇ ਵੀ ਕੁਛ ਚਲੋ ਉਦੋਂ ਇਸੀ ਕਰਕੇ ਮੈਂ ਅਸਤੀਫਾ ਵੀ ਦਿਆ ਸੀ। ਮੈਂ ਬਿਲਕੁਲ ਹੱਕ 'ਚ ਨਹੀਂ ਸੀ ਵੀ ਇਲੈਕਸ਼ਨ ਔਨ ਟਾਈਮ ਹੋ, ਐਕਸਟੈਂਸ਼ਨ ਦੇ ਉੱਤੇ ਹੀ ਅਸਤੀਫਾ ਦਿੱਤਾ ਸੀ। ਮੈਂ ਐਕਸਟੈਂਸ਼ਨ ਦੇ ਵਿੱਚ ਨਹੀਂ ਜਾਣਾ ਚਾਹੁੰਦਾ, ਉਸ ਗੱਲ ਦਾ ਇਹਨਾਂ ਨੇ ਮੁੱਦਾ ਬਣਾ ਲਿਆ ਸੀ। ਆਪਣੇ ਆਪਣੇ ਦਿਲ ਦੀ ਗੱਲ ਹੁੰਦੀ ਹੈ, ਮੈਂਬਰਸ ਨੇ ਚੁਣ ਕੇ ਭੇਜਿਆ, ਵੋਟ ਤੰਤਰ ਹੈ, ਉਹ ਹਮੇਸ਼ਾ ਉਹ ਲੋਕਤੰਤਰ ਦੇ ਵਿੱਚ VOTING ਜਿਹੜਾ ਮੈਂਬਰਾਂ ਦਾ ਰਾਈਟ ਹੈ ਉਹ ਹਮੇਸ਼ਾ ਮੈਂਬਰਾਂ ਕੋਲ ਰਹਿਣਾ ਚਾਹੀਦਾ, ਉਹਨੂੰ ਕਿਸੇ ਦਾ ਹੱਕ ਨਹੀਂ ਹੈ ਕਿ ਤੁਸੀਂ ਦੱਬ ਲਓ।